ਸਤਿ ਸ਼੍ਰੀ ਅਕਾਲ ਜੀ, ਮੈਂ ਨਿਰੰਜਨ ਸਿੰਘ ਲਹਿਲ ਤੇ ਤੁਸੀਂ ਵੇਖ ਰਹੇ ਹੋ Sidhi Gal। Sidhi Gal ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸੋ ਅੱਜ ਅਸੀਂ ਗੱਲ ਕਰਦੇ ਹਾਂ ਗੁਰਦੁਆਰਾ ਸਾਹਿਬ ਬਰੁੱਕਸਾਈਡ ਸਰੀ ਦੇ ਜਿਹੜੇ ਮੁਖੀ ਨੇ ਜਾਂ ਬਾਨੀ ਨੇ ਸਰਦਾਰ ਸੁਰਿੰਦਰ ਸਿੰਘ ਜੱਬਲ ਜੀ, ਜਿਹੜੇ ਸਿੱਖ ਇਤਿਹਾਸ ਨੂੰ ਬੜੀ ਗੰਭੀਰਤਾ ਨਾਲ ਉਹਨਾਂ ਨੇ ਜਿਹੜਾ ਰੱਖਣ ਦਾ ਯਤਨ ਕੀਤਾ ਔਰ ਬਹੁਤ ਵੱਖ-ਵੱਖ ਸਿੱਖ ਸੰਸਥਾਵਾਂ ਨਾਲ ਵੀ ਜੁੜੇ ਹੋਏ ਨੇ। ਸੋ ਅੱਜ ਉਹਨਾਂ ਨਾਲ ਗੱਲ ਕਰਦੇ ਹਾਂ ਕਿ ਪਿਛਲੇ ਦਿਨੀ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਤਿੰਨ ਸੌ ਪੰਜਾਹਵੇਂ ਸ਼ਹੀਦੀ ਸ਼ਤਾਬਦੀ ਦੇ ਉੱਤੇ ਉਹਨਾਂ ਨੇ ਇੱਕ ਅਖਬਾਰ 'ਚ ਲੇਖ ਲਿਖਿਆ ਤੇ ਉਸ ਲੇਖ ਨੂੰ ਪੜ੍ਹ ਕੇ ਮੇਰਾ ਮਨ ਕੀਤਾ ਵੀ ਉਸ ਲੇਖ ਦਾ ਜਿਹੜਾ ਦਾਇਰਾ ਹੈ ਇਹਨੂੰ ਵਧਾਉਂਦੇ ਹੋਏ ਸਾਡਾ ਸਮੁੱਚਾ ਜਿਹੜਾ ਸੰਸਾਰ ਹੈ ਉਹਨਾਂ ਦੇ ਗਿਆਨ ਤੋਂ ਜ਼ਰੂਰ ਜਿਹੜਾ ਕੋਈ ਹਾਸਲ ਕਰੇ। ਸੋ ਇਸ ਕਰਕੇ ਅੱਜ ਅਸੀਂ ਉਹਨਾਂ ਨਾਲ ਸੰਪਰਕ 'ਚ ਆਏ ਤਾਂ ਮੈਂ ਉਹਨਾਂ ਦਾ ਸਭ ਤੋਂ ਪਹਿਲਾਂ ਸਰਦਾਰ ਸੁਰਿੰਦਰ ਸਿੰਘ ਜੱਬਲ ਸਾਹਿਬ ਦਾ ਆਪਣੇ ਚੈਨਲ ਤੇ ਸਵਾਗਤ ਕਰਦਾ। ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਜੱਬਲ ਸਾਹਿਬ।
ਹਾਂਜੀ ਲੇਹਲ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਜਿਹੜੇ ਤੁਹਾਡੇ ਲਿਸ਼ਕਾਰਾ ਟੀਵੀ ਦੇ ਸਰੋਤੇ ਆ, ਸਿੱਧੀ ਗੱਲਬਾਤ ਸੁਣ ਰਹੇ ਆ, ਮੈਂ ਉਹਨਾਂ ਨੂੰ ਮੇਰੀ ਗੁਰਫਤਿਹ ਪ੍ਰਵਾਨ ਕਰਨੀ ਜੀ।
ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਬਾਕੀ ਤੁਸੀਂ ਇਸ ਆਰਟੀਕਲ ਦੇ ਸੰਬੰਧ, ਦੇ ਲੇਖ ਦੇ ਸੰਬੰਧ ਵਿੱਚ ਗੱਲਬਾਤ ਕੀਤੀ ਆ।
ਜੀ।
ਇਹ ਲੇਖਣ ਦਾ ਪਿੱਛੇ ਥੋੜੀ ਬੈਕਗ੍ਰਾਉਂਡ ਮੈਂ ਤੁਹਾਨੂੰ ਦੱਸਾਂ, ਕਿਉਂਕਿ ਕੁਛ ਪਿਛਲੇ ਦੋ ਚਾਰ ਸਾਲਾਂ ਤੋਂ ਤੇ ਇਸ ਸਾਲ ਦੇ ਵਿੱਚ ਜਦੋਂ ਆਪਾਂ ਸਾਢੇ ਤਿੰਨ ਸੌ ਸਾਲਾ ਮਨਾ ਰਹੇ ਹਾਂ ਜਾਂ ਆਪਾਂ ਉਹਨਾਂ ਨੂੰ ਯਾਦ ਕਰ ਰਹੇ ਹਾਂ, ਮਨਾ ਤਾਂ ਨਹੀਂ, ਯਾਦ ਕਰ ਰਹੇ ਹਾਂ ਵੀ ਉਹ ਤੋਂ ਸ਼ਹਾਦਤ ਤੋਂ ਸਾਨੂੰ ਕੀ ਸਿੱਖਿਆ ਮਿਲਦੀ ਆ, ਤੇ ਉਹਦੇ ਸੰਬੰਧ ਵਿੱਚ ਜਿਹੜੀਆਂ ਕੋਈ ਚੀਜ਼ਾਂ ਮੈਨੂੰ ਪੜ੍ਹਨ ਨੂੰ ਮਿਲੀਆਂ, ਉਹ ਇਹ ਸੀਗਾ ਵੀ ਅਸੀਂ ਇਹਨੂੰ ਕਦੀ ਹਿੰਦ ਦੀ ਚਾਦਰ ਕਹੋ, ਕੋਈ ਕਹਿੰਦੇ ਇਹਨੂੰ ਧਰਮ ਦੀ ਚਾਦਰ ਕਹੋ, ਕੋਈ ਇਹਨੂੰ ਕਹਿੰਦੇ ਸਿਸ਼ਟ ਦੀ ਚਾਦਰ ਕਹੋ, ਕੋਈ ਇਹਨੂੰ ਕਹਿ ਰਿਹਾ ਹਿਊਮਨ ਰਸ਼ ਦੇ ਵਿੱਚ ਇੱਦਾਂ ਇੱਦਾਂ ਕਰਕੇ ਸਾਰੇ ਜਿਹੜੇ ਵੀ ਜਿੱਦਾਂ ਵਿਦਵਾਨ ਹੈਗੇ ਆ, ਕਿਉਂਕਿ ਉਹਨਾਂ ਨੇ ਪੜ੍ਹਾਈਆਂ ਕੀਤੀਆਂ ਹੁੰਦੀਆਂ, ਹਰ ਕੋਈ ਆਪੋ ਆਪਣੇ ਦੱਸਣ ਦੀ ਕੋਸ਼ਿਸ਼ ਕਰ ਰਿਹਾ ਆ।
ਜੀ, ਬਿਲਕੁਲ ਜੀ। ਜੀ ਬਿਲਕੁਲ
ਤੇ ਅਸੀਂ ਵੀ ਥੋੜ੍ਹਾ ਜਿਹਾ ਮੰਨ ਲਓ ਸਾਨੂੰ ਥੋੜ੍ਹਾ ਜਿਹਾ ਗੁਰਸਿੱਖੀ ਦੇ ਨਾਲ ਪਿਆਰ ਹੈਗਾ, ਥੋੜ੍ਹਾ ਸ਼ਬਦ ਨੂੰ ਦੇਖੀਦਾ ਜਾਂ ਘੋਖੀਦਾ ਆ, ਤੇ ਮੈਂ ਕਿਹਾ ਚਲੋ ਮੈਂ ਵੀ ਲਿਖ ਕੇ ਦੇਖਦਾ ਵੀ ਸਾਨੂੰ ਕੀ ਕਰਨਾ ਚਾਹੀਦਾ ਤੇ ਕੀ ਨਹੀਂ ਹੋਇਆ, ਉਹਦਾ ਲੇਖਾ ਜੋਖਾ ਕਰਨ ਦੀ ਮੈਂ ਕੋਸ਼ਿਸ਼ ਕੀਤੀ ਆ।
ਜੀ ਜੀ
ਇਹਦੇ ਵਿੱਚ ਮੈਂ ਤੁਹਾਨੂੰ ਇਸ ਤਰ੍ਹਾਂ ਦੱਸਦਾ ਵੀ ਜਦੋਂ ਆਪਾਂ ਕਹਿੰਦੇ ਹਿੰਦ ਦੀ ਚਾਦਰ, ਅਸੀਂ ਛੋਟੇ ਹੁੰਦੇ ਹਮੇਸ਼ਾ ਪੜ੍ਹਦੇ ਸੁਣਦੇ ਆਏ ਹਾਂ ਹਿੰਦ ਦੀ ਚਾਦਰ।
ਬਿਲਕੁਲ ਜੀ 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 ਜੀ
ਤੇ ਮੈਂ ਤਕਰੀਬਨ ਉੱਨੀ ਸੌ ਪਝੱਤਰ ਵਿੱਚ ਜਦੋਂ ਇੱਥੇ ਆਇਆ ਹਾਂ, ਕੈਨੇਡਾ ਵਿੱਚ ਆ ਕੇ ਇੱਕ ਕਵਿਤਾ ਵੀ ਲਿਖੀ ਸੀ।
ਜੀ
ਉਹ ਸੀਗਾ, ਉਹਦਾ ਸਿਰਲੇਖ ਸੀਗਾ ਵੀ ਤੇਗ ਬਹਾਦਰ ਹਿੰਦ ਦੀ ਚਾਦਰ, ਧੰਨ ਤੇਰਾ ਉਪਕਾਰ, ਵਰਿਆਮ ਸੂਰਮਾ ਪਰਉਪਕਾਰੀ, ਜਾਵੇ ਜਗ ਬਲਿਹਾਰ, ਧੰਨ ਗੁਰੂ ਧੰਨ ਗੁਰੂ ਧੰਨ ਗੁਰੂ ਧੰਨ ਗੁਰੂ ਧੰਨ ਤੇਰਾ ਉਪਕਾਰ।
ਬਿਲਕੁਲ ਜੀ।
ਤੇ ਅਸੀਂ ਆਮ ਹੀ ਵੀ ਸੁਣ ਚਾ ਸਾਰੇ ਜਿਹੜੇ ਕਈ ਲੇਖਕ ਆ ਜਾਂ ਪ੍ਰਚਾਰਕ ਆ ਇਹੀ ਕਰਦੇ ਰਹੇ, ਸ਼ਾਇਦ ਤੁਸੀਂ ਵੀ ਇਹ ਸੁਣਿਆ ਹੋਵੇ
ਬਿਲਕੁਲ ਜੀ। ਅਸੀਂ ਵੀ ਵੇਖੋ ਛੋਟੇ ਹੁੰਦਿਆਂ ਤੋਂ ਹੁਣ ਤੱਕ ਅਸੀਂ ਇੱਕੋ ਹੀ ਸੁਣਦੇ ਰਹੇ ਵੀ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਹਿੰਦ ਦੀ ਚਾਦਰ ਨੇ, ਤੇ ਇਸ ਨੂੰ ਹੁਣ ਵੱਖ-ਵੱਖ ਤਰੀਕੇ ਨਾਲ ਜਿਹੜਾ ਉਹ ਉਹ ਬਿਆਨ ਕੀਤਾ ਜਾ ਰਿਹਾ, ਵੱਖ-ਵੱਖ ਜਿਹੜੀਆਂ ਅਹ, ਜਿਹੜੀਆਂ ਉਹ ਅਹ, ਦੁਵਿਧਾ ਪੈਦਾ ਕੀਤੀ ਜਾ ਰਹੀ ਹੈ।
ਦੀ ਚਾਦਰ। ਹਾਂਜੀ ਹਾਂਜੀ ਹਾਂਜੀ।
ਸੋ ਇਸ ਦੁਵਿਧਾ ਲਈ ਮੈਂ ਤੁਹਾਡੇ ਕੋਲ ਆਇਆ ਵੀ ਇਹ ਇਹਨੂੰ ਕਿਵੇਂ ਸਪਸ਼ਟ ਕਰੀਏ?
ਉਹ ਅੱਛਾ, ਉਹਦੇ 'ਚ ਜਿੱਦਾਂ ਆਪਾਂ ਬਾਅਦ 'ਚ ਇਹਦੀ ਕਰਦੇ ਹਾਂ, ਆਪਾਂ ਥੋੜ੍ਹੀ ਜਿਹੀ ਇਹਦੀ ਵਿਆਖਿਆ ਕਰਦੇ ਹਾਂ ਵੀ ਹਿੰਦ ਦੀ ਚਾਦਰ ਆਪਾਂ ਚੱਲਦਾ ਸੀਗਾ, ਜਿੱਦਾਂ ਗੁਰੂ ਸਾਹਿਬਾਂ ਨੇ ਆਪ ਲਿਖਿਆ, ਤਿਲਕ ਜੰਗਜੂ ਰਾਖਾ ਪ੍ਰਭ ਕਾ ਕੀਟਾਂ ਵੱਡੋ ਵੱਡੋ ਮੈਂ ਸਾਕਾ।
ਜੀ। ਜੀ ਜੀ ਜੀ
ਉਹ ਗੁਰੂ ਗੋਬਿੰਦ ਸਿੰਘ ਜੀ ਦੀ ਆਪਣੀ ਲਿਖਤ ਹੈਗੀ ਆ ਜਿੱਦਾਂ ਨਾ, ਮਤਲਬ ਕਈ ਬੰਦੇ ਲਿਖਤ ਨੂੰ ਨਹੀਂ ਲਿਖਤ ਮੰਨਦੇ, ਉਹਨਾਂ ਦੀ ਮਰਜ਼ੀ ਆ, ਪਰ ਅਸੀਂ ਮੰਨਦੇ ਹਾਂ ਵੀ ਉਹਨਾਂ ਨੇ ਆਪ ਜਦ ਸਾਨੂੰ ਕਹਿ ਤਾ ਵੀ ਇਸ ਦੀ ਖਾਤਰ ਉਹ ਆਏ ਆ।
ਜੀ ਜੀ।
ਤੁਸੀਂ ਜਦੋਂ ਆਪਾਂ ਹਿਸਟਰੀ ਪੜ੍ਹਦੇ ਹਾਂ, ਉਹ ਉਹ ਤੋਂ ਕਹਿੰਦੇ ਕਸ਼ਮੀਰ ਦੇ ਪੰਡਿਤ ਉੱਥੇ ਆਏ ਆ ਅਨੰਦਪੁਰ ਸਾਹਿਬ, ਪਰ ਉਹ ਇਕੱਲੇ ਪੰਡਿਤ ਕਸ਼ਮੀਰ ਦੇ ਹੀ ਨਹੀਂ ਸੀਗੇ, ਕਿਉਂਕਿ ਹਿੰਦੂ ਧਰਮ ਉਹ ਸਾਰੇ ਜੇ ਕੋਈ ਮੁਗਲਿਆ ਰਾਜ ਸੀਗਾ ਉਸ ਵੇਲੇ, ਮੁਗਲਿਆ ਰਾਜ ਉੱਤਰ ਤੋਂ ਲੈ ਕੇ ਦੱਖਣ ਦੇ ਜਿਹੜੀਆਂ ਦੱਖਣ ਦੀਆਂ ਰਿਆਸਤਾਂ, ਉੱਥੇ ਹੋਰ ਰਾਜੇ ਸੀਗੇ।
ਜੀ।
ਤੁਹਾਨੂੰ ਪਤਾ ਵੀ ਆਪਣੀਆਂ ਰਿਆਸਤਾਂ ਸੀਗੀਆਂ, ਉੱਥੇ ਔਰੰਗਜ਼ੇਬ ਦਾ ਰਾਜ ਨਹੀਂ ਸੀਗਾ।
ਜੀ।
ਉਹ ਬੀਜਾਪੁਰ ਦੇ ਵਿੱਚ ਜਾ ਕੇ ਤੁਹਾਨੂੰ ਪਤਾ ਹੈ ਔਰੰਗਜ਼ੇਬ ਕਿੰਨੇ ਸਾਲ ਉੱਤੇ ਲੜਾਈ ਕਰਦਾ ਰਿਹਾ, ਪਰ ਉਹਨੂੰ ਜਿੱਤ ਨਹੀਂ ਸਕਿਆ।
ਜੀ।
ਪਰ ਜਿੱਥੇ ਉਹਦਾ ਰਾਜ ਸੀਗਾ, ਉਹ ਰਾਜ ਦੇ ਵਿੱਚ ਉਹਦਾ ਹੁਕਮ ਚੱਲਦਾ ਸੀਗਾ। ਸੋ ਇਹ ਉਹਦਾ ਰਾਜ ਕਿੱਥੇ ਸੀ?
ਬਿਲਕੁਲ
ਹਿੰਦੁਸਤਾਨ ਦੇ ਵਿੱਚ ਸੀਗਾ, ਕਿਉਂਕਿ ਆਪਾਂ ਨੂੰ ਹਿੰਦੁਸਤਾਨ ਜਿਹੜਾ ਨਾਂ ਆ ਗੁਰੂ ਨਾਨਕ ਦੇਵ ਜੀ ਨੇ ਆਪਾਂ ਨੂੰ ਦਿੱਤਾ ਆ।
ਜੀ।
ਜਿਸ ਵੇਲੇ ਉਹਨਾਂ ਨੇ ਇਹ ਸ਼ਬਦ ਲਿਖਿਆ ਵੀ ਖੁਰਾਸਾਨ ਖਸਮਾਨਾ ਕੀਆ ਹਿੰਦੁਸਤਾਨ ਟਰਾਇਆ, ਆਪੇ ਦੋਸ਼ ਨ ਦੇਈ ਕਰਤਾ ਜਮ ਕਰ ਮੁਗਲ ਚੜਾਇਆ।
ਬਿਲਕੁਲ ਜੀ।
ਉਹਨਾਂ ਨੇ ਕਹਿਤਾ ਵੀ ਇਹ ਖਿੱਤੇ ਦੇ ਵਿੱਚ ਕਿੱਥੋਂ ਚੜ੍ਹ ਕੇ ਉਹ ਆਇਆ, ਤਾਂ ਇਹਨੂੰ ਉਹਨਾਂ ਨੇ ਹਿੰਦੁਸਤਾਨ ਦਾ ਨਾਂ ਦੇ ਦਿੱਤਾ। ਤੇ ਅਸੀਂ ਜਦੋਂ ਇਹਦੀ ਗੱਲਬਾਤ ਕਰਦੇ ਹਾਂ ਵੀ ਇਹ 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 ਹਿੱਸ ਖਿੱਤਾ ਸੀ, ਤੇ ਜਦੋਂ ਆਪਣੇ ਉਹ ਉਹ ਐਗਜ਼ਾਮਪਲ ਦਿੰਦੇ ਆ ਕਵੀ ਸੈਨਾਪਤ ਉਹਨਾਂ ਦੀ ਬਈ ਉਹ, ਹਾਂ ਸੈਨਾਪਤ ਜਿਹੜੇ ਕਵੀ ਸੀਗੇ ਉਸ ਵੇਲੇ ਗੁਰੂ ਗੋਬਿੰਦ ਸਿੰਘ ਜੀ ਦਰਬਾਰ ਦੇ ਵਿੱਚ, ਬਈ ਉਹ ਕਹਿ ਰਹੇ ਆ ਬਈ ਪ੍ਰਗਟ ਭਏ ਗੁਰੂ ਤੇਗ ਬਹਾਦਰ ਸਗਲ ਸਿਸ਼ਟ ਪੈ ਢਾਪੀ ਚਾਦਰ, ਧਰਮ ਕੀ ਜਿਨ ਪਤ ਰਾਖੀ ਅਟਲ ਕਰੀ ਕਲਯੁਗ ਮੈਂ ਸਾਖੀ, ਸਗਲ ਸਿਸ਼ਟ ਜਾ ਕਾ ਜਸ ਪਇਓ ਜੇ ਤੇ ਸਰਬ ਧਰਮ ਬਚਿਓ।
ਸੈਨਾਪਤੀ ਜੀ। ਜੀ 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 ਜੀ। ਜੀ।
ਤੋ ਇਹ ਜਦੋਂ ਉਹ ਕਹਿੰਦੇ ਆ ਵੀ ਉਹ ਸ੍ਰਿਸ਼ਟ ਦੀ ਗੱਲ ਕਰਦੇ ਆ, ਕਹਿੰਦੇ ਕਿ ਉਹਨਾਂ ਨੇ ਸ੍ਰਿਸ਼ਟ ਲਿਖਿਆ ਆ ਤੇ ਸਾਨੂੰ ਸ੍ਰਿਸ਼ਟ ਦੀ ਚਾਦਰ ਕਹਿਣਾ ਚਾਹੀਦਾ ਆ ਜਿੱਦਾਂ ਨਾ। ਹੁਣ ਹੁਣ ਆਪਾਂ ਇਹ ਦੇਖਦੇ ਹਾਂ ਵੀ ਜਿੱਦਾਂ ਸ੍ਰਿਸ਼ਟ ਕੀ ਚੀਜ਼ ਆ।
ਬਿਲਕੁਲ ਜੀ।
ਸ੍ਰਿਸ਼ਟ ਜਿਹੜੀ ਆ, ਆਪਾਂ ਜਦੋਂ ਪੜ੍ਹਦੇ ਹਾਂ ਗੁਰਬਾਣੀ ਵਿੱਚ ਨਾ, ਉਹ ਕਹਿੰਦੇ ਆ ਵੀ ਆਪਾਂ ਇਹ ਤੇ ਕਹਿੰਦੇ ਜਬ ਪਹਿਲੇ ਹਮ ਸ੍ਰਿਸ਼ਟ ਬਣਾਈ, ਦਵੈ ਦੈਤ ਕਰ ਰਚੇ ਦੁਖਦਾਈ, ਬਹੁਤ ਦੁਖਦਾਈ। ਉਦੋਂ ਬਾਅਦ ਕਹਿੰਦੇ ਅਸੀਂ ਦੇਵਤੇ ਬਣਾਤੇ। ਅਕਾਲ ਪੁਰਖ ਬਾਜ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਲਿਖਦੇ ਆ ਨਾ।
ਜੀ ਜੀ।
ਅੱਛਾ, ਉਹ ਸ੍ਰੇਸ਼ਟ ਲੈਂਦੇ ਆ ਜਿਸ ਵੇਲੇ ਜੱਗ ਦੀ ਉਤਪਤੀ ਕੀਤੀ ਆ, ਉਹਦੇ ਵਾਸਤੇ ਸ੍ਰਿਸ਼ਟ ਯੂਜ਼ ਕੀਤਾ ਆ।
ਬਿਲਕੁਲ
ਅੱਛਾ, ਉਤਪਤੀ ਕੀਤੀ ਆ ਮਤਲਬ ਉਹ ਤੇ ਧਰਤੀਆਂ ਬਣਾਈਆਂ, ਜਿਹਨੂੰ ਆਪਾਂ ਕਹਿੰਦੇ ਆ ਧਰਤੀ ਹੋਰ ਪਰੇ ਹੋਰ ਹੋਰ। ਗੁਰੂ ਸਾਹਿਬਾਂ ਨੇ ਸਾਨੂੰ ਇਹ ਵੀ ਕਿਹਾ ਆ।
ਜੀ ਵੇਖਿਆ
ਇਸ ਕਰਕੇ ਜਿਹੜੀ ਆ ਸ੍ਰਿਸ਼ਟੀ ਆ ਜਿਹੜੀ, ਉਹ ਗੁਰੂ ਸਾਹਿਬ ਨੇ ਉਪਾਈ ਆ।
ਜੀ।
ਫਿਰ ਗੁਰੂ ਸਾਹਿਬ ਉਹ ਵੀ ਲਿਖਦੇ ਆ ਵੀ ਜਿਹੜੇ ਸ੍ਰਿਸ਼ਟੀ ਦੇ ਵੱਖਰੇ ਵੱਖਰੇ ਰਾਜੇ ਆ ਜਿੱਦਾਂ ਨਾ, ਤੇ ਉਹ ਰਾਜੇ ਜਿਹੜੇ ਆ ਉਹ ਸਾਰੇ ਦੁਖੀ ਆ ਜਿੱਦਾਂ ਹਨਾ ਹੁੰਦੇ ਆ।
ਜੀ।
ਤੇ ਜਦੋਂ ਆਪਾਂ ਸ੍ਰਿਸ਼ਟੀ ਇੱਕ ਇੱਕ ਰਾਜਾ ਸਾਰੀ ਦੁਨੀਆ ਦਾ ਸਾਰੀ ਉਤਪਤੀ ਦਾ ਮਾਲਕ ਨਹੀਂ ਹੈ। ਆਪਾਂ ਪੜ੍ਹਦੇ ਹਾਂ ਫਲਾਨਾ ਰਾਜਾ ਫਲਾਨਾ ਰਾਜਾ, ਮਤਲਬ ਉਹ ਜਗ੍ਹਾ ਦਾ ਰਾਜਾ ਆ।
ਬਿਲਕੁਲ,
ਸੋ ਇਸੇ ਤਰ੍ਹਾਂ ਹੀ ਜਦੋਂ ਆਪਾਂ ਇਹਨੂੰ ਦੇਖਦੇ ਹਾਂ, ਹਿੰਦੁਸਤਾਨ ਦੀ ਗੱਲ ਕਰਦੇ ਹਾਂ ਵੀ ਹਿੰਦੁਸਤਾਨ ਦੇ ਵਿੱਚ ਇਹ ਵਾਪਰਿਆ, ਹਿੰਦੁਸਤਾਨ ਦੇ ਵਿੱਚ ਸ਼ਹਾਦਤ ਹੋਈ ਆ, ਤੇ ਅਸੀਂ ਤਾਂ ਕਹਿੰਦੇ ਹਾਂ ਵੀ ਹਿੰਦੁਸਤਾਨ ਦੇ ਵਿੱਚ ਹਾਂ ਉਹਦਾ ਕਿੱਤਾ ਆ ਜਿੱਦਾਂ ਉਹ ਖਿੱਤਾ ਉਹ ਆ ਜਿਹੜਾ ਹੈਗਾ ਆ।
ਇਹ ਹਿੰਦੁਸਤਾਨ ਦੀ ਚਾਦਰ ਹੈ। ਜੀ ਜੀ
ਤੇ ਇਸ ਕਰਕੇ ਉਹਨੂੰ ਹਾਂ ਉਹਨੂੰ ਜਿਹੜਾ ਜਿਸ ਤਰ੍ਹਾਂ ਆਪਾਂ ਮੈਂ ਇੱਥੇ ਆਰਟੀਕਲ 'ਚ ਵੀ ਲਿਖਿਆ ਆ, ਤੁਹਾਡੀ ਜਿੰਨੀ ਕੁ ਜਾਣਕਾਰੀ ਆ ਆ ਸਾਨੂੰ ਬਾਅਦ 'ਚ ਪਤਾ ਲੱਗਾ ਹੁਣ ਵੀ ਹੋਰ ਵੀ ਧਰਤੀਆਂ ਹੈਗੀਆਂ, ਅਮਰੀਕਾ ਵੀ ਹੈਗਾ, ਨਾਰਥ ਅਮਰੀਕਾ, ਅਫਰੀਕਾ ਵੀ ਹੈਗਾ, ਉਹ ਸਾਨੂੰ ਪਹਿਲਾਂ ਨਹੀਂ ਪਤਾ ਸੀਗਾ।
ਬਿਲਕੁਲ ਬਿਲਕੁਲ ਜੀ, ਬਿਲਕੁਲ
ਜਿੰਨਾ ਕਿ ਸਾਥੀ ਪੈਦਲ ਤੁਰ ਕੇ ਜਾਂਦੇ ਸੀਗੇ ਉਹਨਾਂ ਕਿ ਸਾਨੂੰ ਪਤਾ ਸੀਗਾ।
ਉਹਨੇ ਖਿੱਤੇ ਦਾ ਪਤਾ ਹੈ। ਜਿਵੇਂ ਉਹ ਮੈਂ ਮੈਂ ਤੁਹਾਡੀ ਗੱਲ ਅੱਗੇ ਤੋਰਦਾ, ਜਿਵੇਂ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਉਦਾਸੀਆਂ ਕੀਤੀਆਂ ਤੇ ਉਸ ਉਦਾਸੀਆਂ 'ਚ ਜਿੱਥੇ ਜਿੱਥੇ ਵੀ ਉਹ ਗੁਰੂ ਸਾਹਿਬ ਗਏ ਨੇ, ਤੁਹਾਡੇ ਕਹਿਣ ਮਤਲਬ ਆਰਟੀਕਲ ਦੇ ਵਿੱਚ ਤੁਸੀਂ ਇਹ ਗੱਲ ਕਹੀ ਹੈ ਕਿ ਜਿੱਥੇ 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 ਤੱਕ ਸਾਹਿਬ ਸ੍ਰੀ ਗੁਰੂ ਨਾਨਕ ਸੱਚੇ ਪਾਤਸ਼ਾਹ ਉਦਾਸੀਆਂ ਦੇ ਦੌਰਾਨ ਗਏ ਨੇ, ਔਰ ਉਹਨੇ ਹੀ ਖਿੱਤੇ ਦਾ ਬਹੁਤ ਆਪਣੇ ਲੋਕਾਂ ਨੂੰ ਪਤਾ ਸੀ।
ਹਾਂਜੀ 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 ਪਤਾ ਸੀ।
ਜੀ
ਹਾਂਜੀ ਬਿਲਕੁਲ। ਉਹ ਆਮ ਹੁੰਦਾ ਜਿੱਦਾਂ ਆਪਾਂ, ਮੈਂ ਹੁਣ ਇੱਕ ਥੋੜ੍ਹੀ ਜਿਹੀ ਗੱਲ ਦੱਸਦਾ, ਜਿੱਦਾਂ ਆਪਣੇ ਸੋਸ਼ਲ ਇਹ ਹੁੰਦਾ ਸੀ ਛੋਟੇ ਜ਼ਮਾਨਿਆਂ 'ਚ, ਜਦੋਂ ਕਿਤੇ ਆਨੰਦ ਕਾਰਜ ਦਾ ਵਿਆਹ ਵਗੈਰਾ ਲੜਕਾ ਵਰ ਸੋਚਦੇ ਸੀ ਤਾਂ ਕਹਿੰਦੇ ਸੀ ਦਰਿਆ ਨਾ ਟੱਪਣਾ ਪਵੇ।
ਜੀ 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 ਉਹ ਬਿਲਕੁਲ ਬਿਲਕੁਲ ਜੀ।
ਉਹ ਕਹਿੰਦਾ ਕਿਉਂ?
ਸਾਡੇ ਏਰੀਏ 'ਚ ਜਿਹੜੇ ਅੰਮ੍ਰਿਤਸਰ ਸਾਈਡ ਤੇ ਜਾਂ ਗੁਰਦਾਸਪੁਰ ਸਾਈਡ ਤੇ ਸੀ, ਉਹ ਸਾਡੇ 'ਚ ਅਜੇ ਵੀ ਉਦਾਂ ਦਾ ਹੈਗਾ।
ਹਾਂਜੀ, ਉਹਦਾ ਰੀਜ਼ਨ ਸੀ ਸਾਨੂੰ ਉਨੀ ਕੁ ਜਗ੍ਹਾ ਦਾ ਪਤਾ ਹੁੰਦਾ ਸੀਗਾ ਤੇ ਉਹਨੇ ਸਾਡੇ ਲਈ ਦੁਨੀਆ ਉਨੀ ਕੀ ਸੀਗੀ।
ਹੂੰ ਉਹਨੇ ਸੀ
ਅੱਛਾ, ਜਿੱਦਾਂ ਹੁਣ ਦੁਨੀਆ ਡਿਵੈਲਪ ਹੋਈ ਆ, ਆਪਾਂ ਉੱਠ ਕੇ ਬਾਹਰ ਆ ਗਏ ਆ, ਆਪਾਂ ਕੈਨੇਡਾ, ਅਮਰੀਕਾ, ਦੁਨੀਆ ਦੇ ਸਾਰੇ ਆਪਣੇ ਸਿੱਖ ਵਸੇ ਹੋਏ ਆ ਜਿੱਦਾਂ, ਤੇ ਸਾਡੇ ਵਾਸਤੇ ਉਹ ਦੁਨੀਆ ਦਾ ਸ੍ਰਿਸ਼ਟੀ ਜਿਹੜੀ ਆ ਵੱਡੀ ਹੋ ਗਈ ਆ, ਹਿੰਦੁਸਤਾਨ ਤੋਂ ਵੱਡੀ ਹੋ ਗਈ ਆ।
ਖਿੱਤੇ 'ਚ। ਜੀ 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 ਵੱਡੀ ਹੋ ਗਈ।
ਇਸ ਕਰਕੇ ਉਹਦੇ ਵਾਸਤੇ ਜੇ ਕੋਈ ਗੱਲਬਾਤ ਕਰਨੀ ਉਹ ਵੱਖਰੀ ਚੀਜ਼ ਆ।
ਜੀ
ਤੇ ਸ੍ਰੇਸ਼ਟ ਜਿਹੜੀ ਆ ਸਾਡੇ ਹਿਸਾਬ ਨਾਲ ਉਸ ਵੇਲੇ ਜਾਣਕਾਰੀ ਦੇ ਮੁਤਾਬਕ ਜਿਹੜੇ ਆਪਣੇ ਉੱਥੇ ਵੱਸਦੇ ਸੀਗੇ ਵਸਨੀਕ, ਭੱਟ ਵੀ ਸੀ ਜਾਂ ਹੋਰ ਵੀ ਸੀ, ਉਹਨਾਂ ਨੇ ਫਿਰ ਉਸ ਹਿਸਾਬ ਨਾਲ ਉਹਨੂੰ ਸ੍ਰਿਸ਼ਟ ਕਹਿਤਾ ਉਸ ਏਰੀਏ ਦੇ ਕਿੱਤੇ ਨੂੰ ਜਿੱਦਾਂ।
ਜੀ ਜੀ ਉਹ ਸ੍ਰਿਸ਼ਟ
ਚਲੋ ਉਹਨਾਂ ਨੇ ਇਹ ਲਿਖ ਦਿੱਤਾ। ਫਿਰ ਸਾਨੂੰ ਇਹ ਦੇਖਣਾ ਪੈਂਦਾ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਜੋ ਲਿਖਿਆ ਉਹਨੂੰ ਅਸੀਂ ਨਾ ਮਨਜ਼ੂਰ ਕਰ ਦਈਏ, ਮਤਲਬ ਉਹਦੀ ਗੱਲ ਸੁਣ ਕੇ ਕਹਿ ਦਈਏ।
ਬਿਲਕੁਲ ਗੁਰੂ ਸਾਹਿਬ ਦੇ ਕਿਹਾ ਹੋਇਆ।
ਹਾਂ, ਗੁਰੂ ਸਾਹਿਬ ਨੇ ਤਾਂ ਇਹ ਵੀ ਕਿਹਾ ਵੀ ਉਹਨਾਂ ਧਰਮ ਦੀ ਖਾਤਰ ਉਹਨਾਂ ਨੇ ਕਿਹਾ।
ਜੀ ਬਿਲਕੁਲ
ਜਦੋਂ ਆਪਾਂ ਧਰਮ ਦੀ ਖਾਤਰ ਕਹਿੰਦੇ ਆ ਫਿਰ ਸਾਨੂੰ ਧਰਮ ਦੀ ਡੈਫੀਨੇਸ਼ਨ ਲੈਣੀ ਪੈਂਦੀ ਆ ਬਈ ਉਹਨਾਂ ਨੇ ਇੱਕ ਹਿੰਦੂ ਧਰਮ ਲਈ ਦਿੱਤੀ ਆ ਜਾਂ ਸਿੱਖ ਧਰਮ ਲਈ ਦਿੱਤੀ ਆ, ਕਿਉਂਕਿ ਆਪਣੇ ਸਿੱਖ ਧਰਮ ਤੇ ਤਾਂ ਕੋਈ ਭੀੜ ਨਹੀਂ ਸੀਗੀ।
ਜੀ ਬਿਲਕੁਲ। ਨਹੀਂ ਜੀ ਨਹੀਂ, ਬਿਲਕੁਲ
ਹਾਂਜੀ, ਹਿੰਦੂ ਧਰਮ ਤੇ ਭੀੜ ਸੀਗੀ, ਪਰ ਹਿੰਦੂ ਧਰਮ ਦੇ ਵਿੱਚ ਸਿੱਖ ਧਰਮ ਵਿਸ਼ਵਾਸ ਨਹੀਂ ਸੀ ਰੱਖਦਾ।
ਜੀ,
ਗੁਰੂ ਨਾਨਕ ਦੇਵ ਜੀ ਨੇ ਸਭ ਤੋਂ ਪਹਿਲਾਂ ਜਨੇਊ ਦਾ ਤੇ ਹਿੰਦੂ ਮਤ ਦਾ ਉਹਨਾਂ ਦਾ ਬੁੱਤ ਪੂਜਾ ਖੰਡਨ ਕੀਤਾ, ਮੂਰਤੀ ਪੂਜਾ ਸਾਰਾ ਖੰਡਨ ਕੀਤਾ, ਤੇ ਉਹਨੂੰ ਬਚਾਉਣ ਦੀ ਖਾਤਰ ਗੁਰੂ ਤੇਗ ਬਹਾਦਰ ਜੀ ਨੇ ਉਹਨਾਂ ਦੀ ਬਾਂਹ ਫੜੀ ਆ।
ਵਿਰੋਧ ਜੀ ਜੀ ਬਿਲਕੁਲ।
ਉਹ ਬਾਂਹ ਉਹਨੂੰ ਆਪਾਂ ਹਿੰਦੂ ਧਰਮ ਨੇ ਉਹ ਆਪਣਾ ਉਹ ਸਾਡਾ ਧਰਮ ਇਹ ਆ ਵੇ ਧੌਲ ਧਰਮ ਦਇਆ ਕਾ ਪੂਤ। ਗੁਰੂ ਸਾਹਿਬ ਕਹਿੰਦੇ ਧਰਮ ਕੀ ਚੀਜ਼ ਆ?
ਜੀ।
ਇਹ ਦਇਆ ਦਾ ਪੁੱਤਰ ਆ। ਜੇ ਤੁਹਾਡੇ 'ਚ ਦਇਆ ਹੈਗੀ ਤਾਂ ਤੁਸੀਂ ਧਰਮੀ ਆ, ਜੇ ਤੁਹਾਡੇ 'ਚ ਦਇਆ ਨਹੀਂ ਹੈਗੀ ਤਾਂ ਤੁਸੀਂ ਧਰਮੀ ਨਹੀਂ ਕਹਾ ਸਕਦੇ।
ਉਹ ਧਰਮੀ ਕਾਹਦੇ ਰਹੇ?
ਹਾਂਜੀ, ਕੁਦਰਤੀ ਗੱਲ ਆ।
ਬਿਲਕੁਲ ਬਿਲਕੁਲ ਬਿਲਕੁਲ।
ਸੋ ਇਸ ਕਰਕੇ ਜਦੋਂ ਬੰਦੇ ਸ਼ਰਨ ਲੈ ਆ ਗਏ ਆ ਗੁਰੂ ਸਾਹਿਬ ਨੂੰ, ਉਹਨਾਂ ਨੇ ਮਦਦ ਮੰਗੀ ਆ, ਗੁਰੂ ਸਾਹਿਬਾਂ ਨੇ ਕਹਿ ਦਿੱਤਾ, ਗੁਰੂ ਆਪਣੇ ਗੁਰੂ ਗੋਬਿੰਦ ਸਿੰਘ ਨੇ ਕਹਿ ਦਿੱਤਾ ਆਪਣੇ ਪਿਤਾ ਜੀ ਨੂੰ ਵੀ ਤੁਹਾਡੇ ਤੋਂ ਵੱਡਾ ਮਹਾਂਪੁਰਖ ਕਿਹੜਾ ਆ, ਜੇ ਇਹਨਾਂ ਨੂੰ ਬਲੀਦਾਨ ਚਾਹੀਦਾ ਜਾਂ ਖੂਨ ਚਾਹੀਦਾ, ਹੋਰ ਕਿਹੜਾ ਆ ਜਿੱਦਾਂ ਹੁੰਦਾ।
ਜੀ। ਜੀ ਬਿਲਕੁਲ ਬਿਲਕੁਲ।
ਸੋ ਉਹ ਸਾਡਾ ਸਿੱਖ ਧਰਮ ਦਾ ਜਿਹੜਾ ਉਹਨੂੰ ਅਹਿਮ ਹਿੱਸਾ ਆ ਵੀ ਆਏ ਦੀ ਦੀਨ ਦੀ ਅਸੀਂ ਰੱਖਿਆ ਕਰਨੀ।
ਰੱਖਿਆ ਕਰ
ਅੱਛਾ, ਫਿਰ ਆਪਾਂ ਦੀਨ ਦੀ ਜਦੋਂ ਗੱਲ ਕਰਦੇ ਆ, ਉਹ ਕਹਿੰਦੇ ਵੀ ਸੂਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ ਹੇਤ।
ਦੀਨ ਕੇ ਹੇਤ,
ਅੱਛਾ, ਦੂਨ ਦੀਨ ਦੇ ਕਈ ਲੋਕੀ ਮਤਲਬ ਦੋ ਮਤਲਬ ਇੱਕ ਤਾਂ ਦੀਨ ਕਹਿੰਦੇ ਉਹ ਮਜ਼ਹਬ ਆ ਇੱਕ ਕਹਿੰਦੇ, ਇੱਕ ਦੀਨ ਜਿਹੜਾ ਗਰੀਬ ਆ, ਅਬਲਾ ਆ, ਮਾਸੂਮ, ਉਹਨੂੰ ਵੀ ਕਰਦੇ ਆ।
ਅਲੱਗ-ਅਲੱਗ ਅਰਥ ਕੱਢਦੇ ਆ। ਜੀ ਜੀ। ਉਹਨੂੰ ਕਹਿੰਦੇ
ਤੇ ਸਾਡੇ ਧਰਮ ਦੇ ਵਿੱਚ ਆ ਵੀ ਧਰਮ ਦੇ ਵਿੱਚ ਵੀ ਪਰਪੱਕ ਹੋਣਾ, ਤੇ ਜਿਹੜੀ ਤੁਸੀਂ ਦਇਆ ਦੇ ਹਿਸਾਬ ਨਾਲ ਜੇ ਤੁਹਾਨੂੰ ਕਿਸੇ ਦੇ ਉੱਤੇ ਦਇਆ ਕਰਨੀ ਆ, ਜੇ ਤੁਹਾਡਾ ਮਜ਼ਲੂਮ ਆ ਉਹਦੇ ਨਾਲ ਵੀ ਖੜਨਾ, ਇਹ ਸਾਡਾ ਸਿੱਖ ਧਰਮ ਦਾ ਹੈਗਾ ਆ।
ਨਾਲ ਖੜਨਾ। ਬਿਲਕੁਲ ਬਿਲਕੁਲ ਅਸੂਲ ਨੇ।
ਸੋ ਇਸ ਕਰਕੇ ਗੁਰੂ ਸਾਹਿਬਾਂ ਨੇ ਜਿਹੜੇ ਉੱਥੇ ਇਹ ਜਾਣ ਦੀ ਤਿਆਰੀ ਕੀਤੀ, ਮਤਲਬ ਉਹ ਗਏ ਆ, ਉਹਨਾਂ ਨੇ ਜਾ ਕੇ ਸ਼ਹੀਦੀ ਦਿੱਤੀ ਆ, ਕੁਰਬਾਨੀ ਦਿੱਤੀ।
ਜੀ।
ਫਿਰ ਉਹਨਾਂ ਨੇ ਬਚਨ ਕਹਿਤਾ, ਉਹਨਾਂ ਨੇ ਕੋਈ ਲਿਖਤੀ ਅਹਿਦਨਾਮਾ ਨਹੀਂ ਕੀਤਾ।
ਜੀ।
ਉਹ ਜਿਹੜੇ ਕਸ਼ਮੀਰੀ ਪੰਡਿਤ ਆ ਉਹਨੂੰ ਲਿਖ ਕੇ ਨਹੀਂ ਦਿੱਤਾ ਵੀ ਆਹ ਲਓ ਮੈਂ ਕਰਦਾ। ਉਹ ਜਿਹੜਾ ਬਚਨ ਜਿਹੜਾ ਆ ਤੁਹਾਡਾ ਉਹ ਲਿਖਤੀ ਨਾਲੋਂ ਵੀ ਚੰਗਾ ਆ। ਜਿੱਦਾਂ ਉਹਨਾਂ ਨੇ ਬਚਨ ਕਰਕੇ ਕਹਿਤਾ, ਜਾਓ ਬਾਦਸ਼ਾਹ ਨੂੰ ਜਾ ਕੇ ਕਹਿ ਦਿਓ ਵੀ ਸਾਡਾ ਗੁਰੂ ਤੇਗ ਬਹਾਦਰ ਆ, ਅਨੰਦਪੁਰ ਸਾਹਿਬ ਦੇ ਰਹਿੰਦਾ ਆ, ਜੇ ਉਹ ਇਹਨੂੰ ਕੋਈ ਪ੍ਰਵਾਨ ਕਰ ਲੂ ਤਾਂ ਅਸੀਂ ਬਿਨਾਂ ਤੋਂ ਕਰ ਲਾਂਗੇ।
ਬਿਲਕੁਲ ਬਿਲਕੁਲ ਬਿਲਕੁਲ।
ਅੱਛਾ, ਦੂਜੀ ਗੱਲ ਇਹ ਆ ਵੀ ਸਾਨੂੰ ਉਹ ਆਪਣੇ ਧਰਮ ਦਾ ਆ ਵੀ ਆਪਣੇ ਧਰਮ ਦੇ ਵਿੱਚ ਪਰਪੱਕ ਹੋਣ ਕੇ ਸਾਡਾ ਜਿਹੜਾ ਰਸੂਲ ਆ ਗੁਰੂ ਸਾਹਿਬਾਂ ਨੇ ਕੈਰੀ ਔਨ ਕੀਤਾ ਉੱਥੇ ਜਾ ਕੇ, ਤੇ ਉੱਥੇ ਆਮ ਸ਼ਹਾਦਤ ਲਈ ਉਹਨਾਂ ਨੇ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਜਿਨ੍ਹਾਂ ਨੂੰ ਪਹਿਲਾਂ ਉਹਨਾਂ ਨੇ ਦਿੱਤਾ ਵੀ ਤੈਨੂੰ ਇਹ ਤਸੀਹੇ ਦਿੱਤੇ ਜਾਣਗੇ, ਉਹ ਗੁਰੂ ਸਾਹਿਬਾਂ ਤੋਂ ਪਹਿਲਾਂ ਉਹਨਾਂ ਨੇ ਤਸੀਹੇ ਦਿੱਤੇ ਆ ਉਹਨਾਂ ਦੇ ਸਾਹਮਣੇ।
ਜੀ ਜੀ ਬਿਲਕੁਲ। ਦਿੱਤੇ।
ਪਰ ਉਸੇ ਕਰਕੇ ਉਹ ਗੱਲ ਹਾਲੇ ਤਾਈਂ ਮਸ਼ਹੂਰ ਆ, ਨਾ ਤਿੰਨਾਂ ਚੋਂ ਨਾ ਤੇਰਾਂ ਚੋਂ।
ਨਾ ਤੇਰਾਂ ਚ
ਉਹ ਤਿੰਨਾਂ ਦੀ ਇਹਨਾਂ ਦੀ ਐਗਜ਼ਾਮਪਲ ਮਿਲਦੀ ਆ ਵੀ ਜਿਨ੍ਹਾਂ ਨੇ ਸ਼ਹੀਦੀ ਗੁਰੂ ਸਾਹਿਬ ਤੋਂ ਪਹਿਲਾਂ ਇਹ ਕਿਹਾ ਵੀ ਇਹ ਸਾਡਾ ਗੁਰੂ ਆ, ਅਸੀਂ ਇਹ ਤੋਂ ਵੱਖ ਨਹੀਂ ਹੈਗੇ, ਇਸ ਕਰਕੇ ਉਹਨਾਂ ਨੇ ਸ਼ਹਾਦਤ ਦਿੱਤੀ ਤੇ ਸਾਡੇ ਫਰੇਜ਼ ਬਣ ਗਈ, ਮੁਹਾਵਰਾ ਬਣ ਗਿਆ, ਜਾਂ ਨਾ ਤਿੰਨਾਂ ਚੋਂ ਨਾ ਤੇਰਾਂ ਚੋਂ।
ਤੇਰਾਂ।
ਇਹ ਗੁਰੂ ਸਾਹਿਬਾਂ ਦੀ ਸ਼ਹਾਦਤ ਤੋਂ ਸਾਨੂੰ ਇਹ ਮਿਲਦਾ ਆ ਸਾਰਾ ਕੁਝ।
ਜੀ ਜੀ
ਤੇ ਫਿਰ ਇਹ ਜਿਹੜੀ ਗਾਂਹ ਆ ਜਾਂਦੀ ਹੈ ਗੱਲਬਾਤ ਬਈ ਅੱਜ ਕੱਲ੍ਹ ਕੀ ਹੋ ਰਿਹਾ ਹੈ, ਅੱਜ ਕੱਲ੍ਹ ਇਹਦੇ ਵਿੱਚ ਸ਼ਿਸ਼ਟ ਜਾਂ ਧਰਮ ਦੇ ਜਾਂ ਇੱਦਾਂ ਵੱਖੋ ਵੱਖਰੀਆਂ ਗੱਲਾਂ ਹੋ ਰਹੀਆਂ, ਹਿਊਮਨ ਰਾਈਟਸ ਦੀ ਗੱਲ ਚੱਲ ਰਹੀ ਪਈ ਆ।
ਬਿਲਕੁਲ। ਹਾਂ, ਇੱਕ ਇਹ ਵੀ ਮੈਂ ਤੁਹਾਡੀ ਆਰਟੀਕਲ 'ਚ ਪੜ੍ਹਿਆ ਜਾਂ ਕਿਤੇ ਹੋਰ ਵੀ ਮੈਂ ਸੁਣਿਆ, ਇੱਕ ਪ੍ਰਚਾਰਕ ਜਿਹੜਾ ਉਹ ਟੀਵੀ ਤੇ ਉਹ ਦੱਸ ਰਿਹਾ ਸੀ, ਕਹਿੰਦਾ ਵੀ ਜਿੱਦਾਂ ਉਹ ਹਿੰਦ ਦੀ ਚਾਦਰ ਦੀ ਗੱਲ ਕੀਤੀ, ਫਿਰ ਉਹਨਾਂ ਸ੍ਰਿਸ਼ਟੀ ਦੀ ਗੱਲ ਕੀਤੀ, ਧਰਮ ਦੀ ਚਾਦਰ ਦੀ, ਉਹ ਕਹਿੰਦਾ ਨਹੀਂ ਇਹ ਤਾਂ ਸੰਸਾਰ ਦੀ ਚਾਦਰ ਦੀ ਗੱਲ ਹੈ।
ਹੂੰ
ਉਹਨੇ ਇਸ ਗੱਲ ਨੂੰ ਕਿਸੇ ਹੋਰ ਪਾਸੇ ਨੂੰ ਵੀ ਤੋਰਨ ਦਾ ਯਤਨ ਕੀਤਾ।
ਅੱਗੇ ਲੈ ਗਏ। ਹਾਂਜੀ ਹਾਂ ਹਾਂਜੀ ਹਾਂਜੀ
ਹੁਣ ਇਹ ਜਿੱਤੀ ਆ ਗਈ, ਫਿਰ ਨਾਲ ਚੱਲ ਗਈ ਹਿਊਮਨ ਰਾਈਟਸ ਦੀ।
ਹਾਂ,
ਤੇ ਉਸ ਵੇਲੇ ਹਿਊਮਨ ਰਾਈਟਸ ਦਾ ਤੇ ਕਿਸੇ ਨੂੰ ਪਤਾ ਹੀ ਨਹੀਂ
ਪਤਾ ਹੀ ਨਹੀਂ ਸੀ। ਉਹ ਹੁਣ ਦੇਖੋ, ਰਾਜੇ ਸੀਗੇ ਰਾਜੇ ਉਹਨਾਂ ਨੂੰ ਇਹ ਵੀ ਨਹੀਂ ਤੇ ਪਰਜਾ ਨੂੰ ਵੀ ਪਤਾ ਤੇ ਹਿਊਮਨ ਰਾਈਟ ਕੀ ਰਾਜੇ ਨੇ ਕਹਿਣਾ ਬੰਦੇ ਆਹ ਕਰ ਦਿਓ, ਆਹ ਕਰ ਦਿਓ, ਜੋ ਹੁਕਮ ਚਲਾਤਾ ਹੁਕਮ ਚੱਲਦਾ ਸੀ, ਉਹਨੂੰ ਬੰਦਾ ਇਨਕਾਰ ਨਹੀਂ ਸੀ ਕਰਦਾ ਕਿਉਂਕਿ ਰਾਜਿਆਂ ਦਾ ਇਹੀ ਉਹਨੇ ਕਹਿਤਾ ਜੋ ਕਹਿਤਾ।
ਜੀ, ਹੁੰਦੇ ਕੀ ਆ। ਰਾਜੇ ਦਾ ਮੰਨਿਆ ਜਾਂਦਾ ਸੀ, ਜੀ, ਰਾਜ ਹੈ, ਉਹਨਾਂ ਦਾ
ਅੱਛਾ, ਇਹ ਜਦੋਂ ਹੁਣ ਸਮਝ ਲਓ ਵੀ ਥੋੜਾ ਬਹੁਤਾ ਵਰਲਡ ਵਾਰ ਤੋਂ ਲੰਘ ਕੇ ਫਸਟ ਹੋਈ, ਸੈਕੰਡ ਹੋਈ,
ਇਹ ਮੇਰਾ ਖਿਆਲ ਉੱਨੀ ਸੌ ਅਠਤਾਲੀ ਤੋਂ ਬਾਅਦ ਹੀ ਜਿਹੜਾ ਹੈਗਾ
ਦਸੰਬਰ ਦੇ ਮਹੀਨੇ ਜਾ ਕੇ ਉਹਨਾਂ ਨੇ ਇਹ ਕੀਤਾ ਵੀ ਆਹ ਚਾਰਟਰ ਹੋਣਾ ਚਾਹੀਦਾ ਆ, ਧਰਮ ਦਾ ਹੋਰ ਸਾਰੇ ਵੀ ਜਿਹੜੇ ਸਾਡੇ ਹੋਣੇ ਚਾਹੀਦੇ ਆ। ਉਹਨਾਂ ਨੇ ਤਕਰੀਬਨ ਉਦੋਂ ਇਹ ਨਹੀਂ ਦੇਖਿਆ ਵੀ ਅੱਜ ਤੋਂ ਸਾਢੇ ਤਿੰਨ ਸੌ ਸਾਲ ਜਾਂ ਤਿੰਨ ਸੌ ਸਾਲ ਪਹਿਲਾਂ ਵੀ ਕਿਸੇ ਮਹਾਂਪੁਰਖ ਨੇ ਇਹਦੇ ਆਪਣੀ ਸ਼ਹਾਦਤ ਦਿੱਤੀ ਆ ਇਹਨਾਂ ਚੀਜ਼ਾਂ ਦੀ ਖਾਤਰ।
ਬਿਲਕੁਲ ਬਿਲਕੁਲ।
ਅੱਛਾ, ਉਹਨੂੰ ਹੁਣ ਤੁਸੀਂ ਚਾਹੇ ਹਿਊਮਨ ਰਾਈਟਸ ਕਹਿ ਲਓ, ਪਰ ਜਿਹੜਾ ਦੂਜੇ ਨੂੰ ਆਪਾਂ ਇਹਨੂੰ ਹਿਊਮਨ ਰਾਈਟਸ ਦੀ ਕਹਿੰਦੇ, ਅੱਜ ਕੱਲ੍ਹ ਸਾਨੂੰ ਇਹਦੇ ਚੋਂ ਕੀ ਮਿਲਦਾ ਵੀ ਗੁਰੂ ਸੱਜੇ ਆਪਾਂ ਹਿਊਮਨ ਰਾਈਟਸ ਤੇ ਵੀ ਗੱਲ ਕਰਦੇ ਹਾਂ, ਆ ਜਿਹੜੀਆਂ ਸਰਕਾਰਾਂ ਆ ਆਏ ਦਿਨ ਹਿਊਮਨ ਰਾਈਟਸ ਭੰਗ ਕਰਦੀਆਂ ਹੁਣ ਮੈਂ ਇਹ ਚ ਤਾਂ ਇਹ ਕਹਿਣਾ ਚਾਹੁੰਦਾ ਵੀ ਅੱਜ ਜਿਹੜੀਆਂ ਗਵਰਨਮੈਂਟਾਂ ਬਣਾ ਰਹੀਆਂ, ਕਿਤੇ ਇੰਡੀਆ ਗਵਰਨਮੈਂਟ ਨੇ ਬਣਾਇਆ,
ਜੀ ਹਾਂ ਬਿਲਕੁਲ ਭੰਗ ਕਰ ਰਹੀਆਂ। ਬਿਲਕੁਲ ਬਿਲਕੁਲ ਕਿਤੇ ਵੀ ਹੈ, ਕਈ ਦੇਸ਼ ਨੇ ਜਿਹੜੇ ਹਿਊਮਨ ਰਾਈਟਸ ਦੀ ਏਡੀ ਵੱਡੇ ਪੱਧਰ ਤੇ ਜਿਹੜੀ ਉਲੰਘਣਾ ਕਰ ਰਹੇ ਨੇ, ਧੱਕੇ ਨਾਲ ਹਿਊਮਨ ਰਾਈਟਸ ਨੂੰ ਦਬਾਉਣ ਲਈ, ਉਹਨਾਂ ਦੇ ਹੱਕਾਂ ਨੂੰ ਮਾਰਨ ਵਾਸਤੇ ਉਹਨਾਂ ਨੂੰ ਜੇਲ੍ਹੀਂ ਡੱਕਿਆ ਜਾ ਰਿਹਾ।
ਉਹ ਕਿਉਂਕਿ ਹਾਲੇ ਐਮਨੈਸਟੀ ਇੰਟਰਨੈਸ਼ਨਲ ਹੈਗੀ ਆ ਉਹ ਡਾਕੂਮੈਂਟ ਕਰੀ ਜਾ ਰਹੀ ਆ ਵੀ ਗਵਰਨਮੈਂਟ ਕੀ ਕਰਦੇ ਆ।
ਜੀ,
ਕਈਆਂ ਨੂੰ ਫਿਰ ਐਮਨੈਸਟੀ ਨੂੰ ਉੱਥੇ ਜਾਣ ਹੀ ਨਹੀਂ ਦਿੰਦੇ, ਉਹਨਾਂ ਨੂੰ ਬੰਦ ਕਰ ਦਿੰਦੇ ਵੀ ਤੂੰ ਜਾਣਾ ਨਹੀਂ ਗਾ ਇਸ ਕੰਟਰੀ ਦੇ ਵਿੱਚ ਨਾ, ਜਾਂ ਇਸ ਖਿੱਤੇ 'ਚ ਨਹੀਂ ਜਾਣਾ ਤੇ ਉਹਦੇ 'ਚ ਇਹ ਮੈਂ ਕਹਿਣਾ ਚਾਹੁੰਦਾ ਵੀ ਇਹਨਾਂ ਨੇ ਹੁਣ ਇਹ ਕੀ ਪ੍ਰਪੰਚ ਰਚਿਆ ਆ, ਦਿੱਲੀ ਦੇ ਵਿੱਚ ਲਾਲ ਕਿਲੇ ਤੇ ਮਨਾਇਆ ਜਿੱਦਾਂ ਨਾ, ਉਹਦੇ ਵਿੱਚ ਜਿਹੜੀ ਸ਼੍ਰੋਮਣੀ ਕਮੇਟੀ ਆ ਜਿਹੜੀ ਉੱਥੋਂ ਦੀ ਦਿੱਲੀ ਦੀ ਕਮੇਟੀ ਆ, ਭਾਈਵਾਲ ਸੀਗੀ।
ਨਹੀਂ ਜਾਣ, ਜੀ। ਗੁਰਦੁਆਰਾ ਬਿਲਕੁਲ ਬਿਲਕੁਲ ਜੀ।
ਆਪਣੇ ਅਨੰਦਪੁਰ ਸਾਹਿਬ ਵਿੱਚ ਪੰਜਾਬ ਗਵਰਨਮੈਂਟ ਨੇ ਬਣਾਇਆ ਆ ਜਾਂ ਦਿੱਲੀ ਗਵਰਨਮੈਂਟ ਮਨਾਉਂਦੀ ਆ।
ਜੀ,
ਇਹ ਸਿਰਫ ਹੈ ਨਾ ਜਿੱਦਾਂ ਇੱਕ ਕਿਸਮ ਦੀ ਸ਼ੋਅ ਆਫ ਆ। ਸ਼ੋਅ ਆਫ ਦਾ ਮਤਲਬ ਇਹ ਵੀ ਆਪਣਾ ਵਿੱਚੋਂ ਲਾਹਾ ਕੱਟਦੇ ਆ ਵੀ ਅਸੀਂ ਅਸੀਂ ਜੀ ਗੁਰੂ ਮਹਾਰਾਜ ਤਿੰਨ ਸੌ ਸ਼ਹੀਦੀ ਦਿਨ ਮਨਾਇਆ। ਇਹ ਸ਼ਹੀਦੀ ਦਿਨ ਮਨਾਇਆ ਨਹੀਂ, ਇਹ ਚੋਂ ਇਹ ਹੋਣਾ ਚਾਹੀਦਾ ਵੀ ਸ਼ਹੀਦੀ ਤੇ ਅਸੀਂ ਕੀ ਸਿੱਖਿਆ ਆ ਇਹ ਤੋਂ ਸਾਨੂੰ ਸਿੱਖਿਆ ਕੀ ਆ, ਤੇ ਉਹ ਚੀਜ਼ਾਂ ਸਾਨੂੰ ਇਹ ਹੋਣੀਆਂ ਚਾਹੀਦੀਆਂ ਆ, ਉਹਦੇ ਤੇ ਗੱਲਬਾਤ ਹੋਣੀ ਚਾਹੀਦੀ ਆ।
ਜੀ ਜੀ ਜੀ,
ਤੇ ਉਹ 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 ਨਹੀਂ ਹੋਈ ਉਹਦੇ ਤੇ,
ਨਹੀਂ, ਕਿਉਂਕਿ ਬੇਸਿਕਲੀ ਇਹ ਜਿਹੜੇ ਸਰਕਾਰਾਂ ਜਦੋਂ ਮਨਾਉਂਦੀਆਂ ਨੇ, ਪਹਿਲਾਂ ਵੀ ਜਿਹੜੇ ਦਿਨ ਮਨਾਉਂਦੇ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮਨਾਉਂਦੀ ਰਹੀ ਆ, ਸਰਕਾਰਾਂ ਉਹਦੀ ਮਦਦ ਕਰਦੀਆਂ ਰਹੀਆਂ ਨੇ। ਕਿਉਂਕਿ ਸਾਡੀ ਜਿਹੜੀ ਸਿੱਖ ਸੰਸਥਾਵਾਂ ਨੇ, ਜਦੋਂ ਗੁਰੂ ਸਾਹਿਬਾਂ ਦੇ ਕੋਈ ਵੀ ਜਿਹੜੇ ਦਿਨ ਦਿਹਾੜ ਮਨਾਉਂਦੇ ਆ ਤਾਂ ਸਾਡੀਆਂ ਸਿੱਖ ਸੰਸਥਾਵਾਂ ਹੈਗੀਆਂ, ਸਰਕਾਰਾਂ ਨੂੰ ਵਿੱਚ ਦਖਲ ਦੇਣ ਦਾ ਕੋਈ ਅਧਿਕਾਰ ਨਹੀਂ ਹੁੰਦਾ।
ਹਾਂਜੀ,
ਹਾਂ, ਉਹ ਮਦਦ ਕਰਨ, ਕਿਉਂਕਿ ਮਨੁੱਖੀ ਅਧਿਕਾਰਾਂ ਦੀ ਜੇ ਗੱਲ ਕਰਦੇ ਆ ਤੇ ਸਰਕਾਰਾਂ ਨੂੰ ਇਹ ਮਦਦ ਕਰਨੀ ਚਾਹੀਦੀ ਆ ਇਹ ਦਿਹਾੜੇ ਮਨਾਉਣ 'ਚ। ਇਹ ਨਹੀਂ ਵੀ ਉਹ ਸਿਰਫ ਤੇ ਸਿਰਫ ਆਪਣੀ ਹਉਮੈ ਨੂੰ ਰੱਖਣ ਲਈ ਉਹ ਜਿਹੜੀ ਹੈ ਇਸ ਢੰਗ ਦਾ ਜਿਹੜਾ ਦੁਵਿਧਾ ਪੈਦਾ ਕਰਨ, ਵੰਡ ਪੈਦਾ ਕਰਨ। ਤੇ ਜਿਵੇਂ ਹੁਣ ਪੰਜਾਬ ਦੇ ਵਿੱਚ ਵੇਖਿਆ ਗਿਆ ਏ, ਉਹ ਬਹੁਤ ਇਦਾਂ ਹੀ ਵੇਖਿਆ ਗਿਆ ਕਿ ਉਧਰੋਂ ਸਰਕਾਰ ਜਿਹੜੀ ਆ ਆਪਣੇ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਇਹ ਸਾਹਿਬ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਦਿਨ ਮਨਾਉਂਦੀ ਹੈ, ਔਰ ਉੱਥੇ ਕੋਈ ਵੀ ਕਿਸੇ ਕਿਸਮ ਦੀ ਹੋਰ ਸੰਗਤ ਦੀ ਇਨਵੋਲਵਮੈਂਟ ਨਹੀਂ ਸੀ।
ਨਹੀਂ, ਹਾਂਜੀ, ਉਹ ਇਹ ਉਹ 'ਚ ਇਹ ਚੀਜ਼ ਦੇਖਣੀ ਪੈਂਦੀ ਹੈ। ਦੇਖੋ, ਜੇ ਇਹ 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 ਮਨਾਉਂਦੇ, ਇਹ ਸਿਰਫ ਨਾ ਇਹਨਾਂ ਆ ਲੋਕਾਂ ਦੀਆਂ ਅੱਖਾਂ 'ਚ ਘੱਟਾ ਪਾਉਂਦੇ ਆ, ਅਸੀਂ ਗੁਰੂ ਤੇਗ ਬਹਾਦਰ ਨੂੰ ਯਾਦ ਕੀਤਾ, ਅਸੀਂ ਚੇਤੇ ਕੀਤਾ, ਪਰ ਉਹਦੇ ਪਿੱਛੇ ਕੀ ਸੀਗਾ, ਆਪਾਂ ਨੂੰ ਇਹ 'ਚੋਂ ਸਿੱਖਿਆ ਜਿਹੜੀ ਮਿਲਦੀ ਹੈ ਨਾ, ਉਹਨੂੰ ਲੈਣਾ ਚਾਹੀਦਾ।
ਜੀ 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 ਲੈਣਾ ਚਾਹੀਦਾ
ਸਿੱਖਿਆ ਮਿਲਦੀ ਆ, ਭੈ ਕਾਹੂ ਕੋ ਦੇਤ ਨ ਨਹਿ ਭੈ ਮਨ ਥਾਨ।
ਜੀ,
ਗੁਰੂ ਸਾਹਿਬਾਂ ਨੇ ਆਪ ਲਿਖਿਆ ਆ ਵੀ ਕਿਸੇ ਨੂੰ ਭੈ ਦੇਣਾ ਨਹੀਂਗਾ ਤੇ ਕਿਸੇ ਤੋਂ ਭੈ ਲੈਣਾ ਨਹੀਂਗਾ, ਮੰਨ ਲੈ ਨਾ ਕਿਸੇ ਨੂੰ ਡਰਾਉਣਾ ਆ ਤੇ ਨਾ ਕਿਸੇ ਤੋਂ ਡਰਨਾ ਆ।
ਲੈਣਾ ਡਰਨਾ ਹੈ।
ਹੁਣ ਗੌਰਮੈਂਟ ਆ, ਉਹ ਡਰਾਉਂਦੀਆਂ ਵੀ ਆ, ਤੁਹਾਨੂੰ ਪਤਾ।
ਬਿਲਕੁਲ ਬਿਲਕੁਲ
ਅੱਛਾ, ਉਹ ਡਰਾਉਂਦੀਆਂ ਤੇ ਇਹ ਕਹਿ ਨਹੀਂ ਸਕਦੇ ਵੀ ਗੁਰੂ ਮਹਾਰਾਜ ਨੇ ਸਾਨੂੰ ਇਹ ਕਿਹਾ ਆਓ ਸਮਾਜ ਸੇਵਕੋ ਜਾਂ ਆਓ ਸਮਾਜਵਾਦੀਓ, ਆਪਾਂ ਇਕੱਠੇ ਹੋਈਏ, ਡਰਨਾ ਛੱਡੀਏ। ਉਹ ਉਹ ਚਾਹੁੰਦੇ ਆ ਵੀ ਬੰਦੇ ਡਰੇ ਰਹਿਣ, ਸਾਡਾ ਜਿਹੜਾ ਕੰਮ ਚੱਲਦਾ ਰਹੇ ਜਿਹੜਾ ਹੈਗਾ ਆ।
ਚੱਲਦਾ ਰਹੇ।
ਤੇ ਇਸੇ ਤਰ੍ਹਾਂ ਹੀ ਉਹਨਾਂ ਨੇ ਜੋ ਕੀਤਾ, ਉਹ ਆਪਣੇ ਬੰਦੇ ਐਸੇ ਵਿੱਚ ਨਾਲ ਰਲੇ ਹੁੰਦੇ ਆ।
ਜੀ
ਉਹਨਾਂ ਨੇ ਇੱਕ ਪਾਸੇ ਤਾਂ ਇਹ ਕਹਿੰਦੇ ਪਏ ਵੀ ਉਹ ਗੁਰੂ ਸਾਹਿਬ ਦੀ ਸ਼ਹਾਦਤ ਬਹੁਤ ਆ, ਸਾਡੇ ਹਿੰਦ ਦੀ ਚਾਦਰ ਆ, ਸਾਡੇ ਲਈ ਆਹ ਕੁਛ ਕੀਤਾ, ਪਰ ਦੂਜੇ ਪਾਸੇ ਜਦੋਂ ਮੈਂ ਪੜ੍ਹਦਾ ਆ ਆਪਣੇ ਭਾਈ ਬਲਦੇਵ ਸਿੰਘ ਜਾਂ ਹੋਰ ਬੰਦਿਆਂ ਨੂੰ ਸੁਣਦਾ ਆ, ਉਹ ਕਹਿੰਦੇ ਵੀ ਇਹਨਾਂ ਨੇ ਲਿਟਰੇਚਰ ਐਸਾ ਛਪਾਇਆ ਆ ਜਿਹੜਾ ਆਪਣੇ ਵਿਸਾਖੀ ਤੇ ਤਿੰਨ ਸੌ ਸਾਲਾਂ ਤੇ, ਉਹ 'ਚ ਬੜੀਆਂ ਗਲਤ ਗੱਲਾਂ ਲਿਖੀਆਂ ਗੁਰੂ ਸਾਹਿਬਾਂ ਵਾਸਤੇ, ਗੁਰੂ ਤੇਗ ਬਹਾਦਰ ਜੀ ਬਾਰੇ, ਹੋਰ ਗੁਰੂਆਂ ਵਾਸਤੇ, ਤੇ ਉਹ ਹਾਲੇ ਤਾਈਂ ਮਿਲਦਾ ਆ, ਵਿੱਚੋਂ ਕਿਤਾਬਾਂ ਮਿਲਦੀਆਂ, ਕਹਿੰਦੇ ਚਾਹੇ ਭਾਵੇਂ ਵਾਪਸ ਲੈ, ਪਰ ਨਹੀਂ ਲਈਆਂ ਗਈਆਂ।
ਬਿਲਕੁਲ ਬਿਲਕੁਲ ਜੀ ਜੀ ਜੀ
ਤੇ ਫਿਰ ਉਹਨਾਂ ਦਾ ਸਬਜੈਕਟ ਆ, ਲੋਕਾਂ ਨੂੰ ਪੜ੍ਹਾਇਆ ਜਾ ਰਿਹਾ ਸਕੂਲਾਂ ਦੇ ਵਿੱਚ।
ਨਹੀਂ ਲਈਆਂ ਜੀ। ਬਿਲਕੁਲ ਜੀ, ਪਿੱਛੇ ਬਹੁਤ ਵੱਡਾ ਜਿਹੜਾ ਰੌਲਾ ਹਰਿਆਣਾ ਗਵਰਨਮੈਂਟ 'ਚ ਵੀ, ਪੰਜਾਬ ਗਵਰਨਮੈਂਟ ਦੀਆਂ ਜਿਹੜੀਆਂ ਟੈਕਸਟ ਬੁੱਕ ਸੀ ਜਿੱਥੋਂ ਛਪਾਈਆਂ ਜਾਂਦੀਆਂ ਨੇ, ਉਹਨਾਂ 'ਚ ਸਿੱਖ ਇਤਿਹਾਸ ਨੂੰ ਬੜਾ ਤੋੜ ਮਰੋੜ ਕੇ ਪੇਸ਼ ਕੀਤਾ ਗਿਆ।
ਹਾਂਜੀ, ਪਰ
ਉੱਥੇ ਪ੍ਰੋਟੈਸਟ ਵੀ ਹੋਏ, ਪਰ ਸਰਕਾਰਾਂ ਦੇ ਕੰਨਾਂ ਤੇ ਜੂੰ ਨਹੀਂ ਸਰਕੀ ਕਿਤੇ।
ਵੀ ਸਰਕਾਰਾਂ ਇਹੋ ਤਾਂ ਚਾਹੁੰਦੀਆਂ ਵੀ ਅਸੀਂ ਹੋਰ ਕੰਮ ਕਰੀ ਚੱਲੀਏ, ਅਸੀਂ ਇਹ ਦਈਏ ਅਸੀਂ ਲੇਜ਼ਰ ਕੀਤਾ, ਅਸੀਂ ਸ਼ੋਅ ਕੀਤਾ, ਆਹ ਚੰਗਾ ਕੀਤਾ, ਆਹ ਕੀਤਾ।
ਜੀ ਜੀ
ਹੁਣ ਆਹ ਆਪਣੇ ਭਗਵੰਤ ਮਾਨ, ਮਤਲਬ ਮੈਂ ਠੀਕ ਆ ਵੀ ਉਹ ਚੀਫ ਮਿਨਿਸਟਰ ਹੈਗਾ ਆ, ਉਹਨੇ ਕੀਤਾ ਆਪਣੇ ਮੈਂ ਯੂਨੀਵਰਸਿਟੀ ਖੋਲ੍ਹਣੀ ਅਨੰਦਪੁਰ ਸਾਹਿਬ ਨੇ।
ਹਾਂ ਬਿਲਕੁਲ ਜੀ ਜੀ
ਉਹ ਜਿਹੜੀ ਤੁਹਾਡੇ ਕੋਲ ਅੱਗੇ ਯੂਨੀਵਰਸਿਟੀ ਹੈਗੀ ਆ, ਉਹਦੇ ਬਾਰੇ ਕੁਝ ਕਰਦੇ ਨਹੀਂਗੇ।
ਜੀ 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 ਉਹ ਤਾਂ ਸਾਂਭ ਨਹੀਂ ਸਕਦੇ।
ਉਹ ਤੁਹਾਡੇ ਜਿਹੜੇ ਵੱਡੇ ਵਡੇਰੇ ਸੀ ਜਾਂ ਜਿਹੜੇ ਵੀ ਪਹਿਲਾਂ ਚੀਫ ਮਿਨਿਸਟਰ ਸੀ, ਉਹਨਾਂ ਨੇ ਲਿਖ ਕੇ ਦਿੱਤਾ ਵੀ ਸਾਤੋਂ ਨਹੀਂ ਸਾਂਭਦੀ, ਤੁਸੀਂ ਸਾਂਭੋ।
ਬਿਲਕੁਲ ਬਿਲਕੁਲ ਜੀ ਹਾਂ ਤੁਸੀਂ ਸਾਂਭ ਲਓ।
ਅੱਛਾ, ਜੇ ਤੁਸੀਂ ਉਹ ਨਹੀਂ ਕਰ ਸਕਦੇ, ਨਵੀਂ ਨੂੰ ਤੁਸੀਂ ਕੀ ਕਰੋਗੇ? ਤੁਸੀਂ ਕਹਿਣਾ ਉਹ ਸਿਰਫ ਇੱਦਾਂ ਦੇ ਕਰਦੇ ਆ।
ਬਿਲਕੁਲ ਬਿਲਕੁਲ ਬਿਲਕੁਲ
ਫਿਰ ਜੇ ਉਹਨਾਂ ਨੂੰ ਚਾਹੀਦਾ, ਉਹਨਾਂ ਨੂੰ ਕਹਿਣ ਸਮਾਜ ਨੂੰ ਆਓ ਇਕੱਠੇ ਹੋਵੋ, ਤੁਹਾਡੇ 'ਚ ਇਹ ਪਰਪੱਕਤਾ ਹੋਣੀ ਚਾਹੀਦੀ ਹੈ, ਕਿਸੇ ਤੋਂ ਡਰਨਾ ਨਹੀਂਗਾ, ਫਿਰ ਤੁਸੀਂ ਡਰਾਉਣਾ ਨਹੀਂਗਾ, ਫਿਰ ਤੁਸੀਂ ਜਿਹੜੇ ਲਾਅ ਆ ਪਾਸ ਕੀਤੇ ਉਹ ਬੰਦ ਕਰੋ।
ਜੀ ਜੀ
ਹੁਣ ਜਿਹੜੇ ਬੰਦੇ ਪੱਚੀ ਪੱਚੀ ਤੀਹ ਸਾਲ, ਉਹਨਾਂ ਦੇ ਵੀ ਰੂਲ ਹੈਗੇ ਆ, ਉਹਨਾਂ ਦੇ ਫੰਡਾਮੈਂਟਲ ਰਾਈਟ ਆ, ਜਿਹੜੇ ਜੇਲ੍ਹਾਂ ਭੁਗਤ ਚੁੱਕੇ ਆ, ਸਜ਼ਾ ਭੁਗਤ ਚੁੱਕੇ ਆ, ਜੇ ਕੋਈ ਗੱਲ ਕਰ ਚੁੱਕੇ ਸੀ ਤੇ ਉਹਨਾਂ ਨੂੰ ਜੇਲ੍ਹ ਚੋਂ ਛੱਡਦੇ ਨਹੀਂਗੇ।
ਬਿਲਕੁਲ ਬਿਲਕੁਲ ਜੀ ਜੀ
ਉਹਨਾਂ ਨੂੰ ਛਡਾਉਣ ਦੀ ਕੋਸ਼ਿਸ਼ ਕਰਨ, ਪਰ ਉਹਨਾਂ ਨੂੰ ਨਹੀਂ ਛੱਡਦੇ।
ਬਿਲਕੁਲ ਬਿਲਕੁਲ
ਉਹਨਾਂ ਨੂੰ ਕਹਿੰਦੇ ਸਾਨੂੰ ਲਿਖ ਕੇ ਦਿਓ ਵੀ ਅਸੀਂ ਗਲਤੀ ਕੀਤੀ ਸੀ। ਮਤਲਬ ਓਏ ਬਈ ਗੱਲ ਸੁਣੋ, ਜਦ ਉਹਨਾਂ ਨੇ ਸਜ਼ਾ ਭੁਗਤ,
ਦੱਸੋ, ਜਿੰਨਾ ਇੰਨੀ ਤਗੜੀ ਸਜ਼ਾ ਤੁਸੀਂ ਦੇਤੀ, ਜਾਂ ਤੇ ਉਦੋਂ ਹੀ ਗੱਲ ਕਰਦੇ ਜਦੋਂ ਤੁਸੀਂ ਅੰਦਰ ਅੰਦਰ ਕੀਤਾ ਸੀ, ਉਦੋਂ ਹੀ ਉਹਨਾਂ ਨੂੰ ਲਿਖਵਾ ਕੇ ਕਰ ਲੈਂਦੇ।
ਹਾਂ
ਪਰ ਅੱਜ ਜਿਹੜੇ ਤੇਤੀ ਸਾਲ ਬੰਦਾ ਇੱਕਦਮ ਜਿਹੜੀ ਮਤਲਬ ਸਿੱਖ ਬੰਦੀ ਜਿਹੜੇ ਕੈਦੀ ਨੇ, ਉਹ ਤੇਤੀ ਸਾਲ ਦੀ ਸਜ਼ਾ ਭੁਗਤ ਚੁੱਕੇ ਨੇ।
ਅੱਛਾ, ਸਾਰੀ ਸਜ਼ਾ ਭੁਗਤ ਚੁੱਕਾ ਉੱਥੇ, ਹਾਂਜੀ
ਔਰ ਬਹੁਤ ਬੰਦੇ ਨੇ ਜਿਹੜੇ ਪੱਚੀ ਪੱਚੀ ਸਾਲ ਤੋਂ ਵੱਧ ਜਿਹੜੀ ਸਜ਼ਾ ਭੁਗਤ ਚੁੱਕੇ ਨੇ। ਇਹ ਰਾਜਸੀ ਧਿਰਾਂ ਜਿਹੜੀਆਂ ਨੇ ਉਹ ਸਿਰਫ ਆਪਣੀ ਗੱਲ ਨੂੰ ਜਚਾਉਣ ਲਈ ਉਹਨਾਂ ਨੂੰ ਐਨ ਓ ਸੀ ਨਹੀਂ ਦੇ ਰਹੀ।
ਹੂੰ
ਕਦੇ ਸਰਕਾਰ, ਕੇਂਦਰ ਦੀ ਸਰਕਾਰ ਪੰਜਾਬ ਸਰਕਾਰ ਤੇ ਦੋਸ਼ ਲਾਉਂਦੀ ਆ ਤੇ ਪੰਜਾਬ ਦੀ ਸਰਕਾਰ ਕੇਂਦਰ ਤੇ ਦੋਸ਼ ਲਾਉਂਦੀ ਆ, ਪਰ ਅਫੈਕਟਡ ਕੌਣ ਹੋ ਰਹੇ ਨੇ?
ਬਸ
ਅਫੈਕਟਡ ਉਹ ਲੋਕ ਹੋ ਰਹੇ ਨੇ ਜਿਨ੍ਹਾਂ ਨੇ ਕੌਮ ਦੀ, ਦੇਸ਼ ਲਈ ਭੰਗ ਉਹ
ਜਿਨ੍ਹਾਂ ਦੇ ਹਿਊਮਨ ਰਾਈਟਸ ਭੰਗ ਹੋ ਰਹੇ ਆ, ਉਹਨਾਂ ਜੇ ਤੁਹਾਡੇ ਜੀਵਨ ਹਿਊਮਨ ਰਾਈਟਸ ਹੈ ਕੀ ਚੀਜ਼ ਹੈ? ਤੁਹਾਡੇ ਲਈ ਤਾਂ ਕੁਝ ਨਹੀਂ ਹੈ, ਤੁਹਾਡੇ ਤੇ ਤਾਂ ਸਾਰਾ ਕੁਝ ਕਰਦਾ।
ਬਿਲਕੁਲ ਜੀ
ਹੁਣ ਜੇ ਹੁਣ ਬੰਦਾ ਇੱਕ ਚੁਣਿਆ ਜਾਂਦਾ ਆ, ਤੁਸੀਂ ਕਹਿੰਦੇ ਬੰਦਾ ਉਹਨੂੰ ਆਪਣੇ ਖਡੂਰ ਸਾਹਿਬ ਕਹਿੰਦੇ ਬੰਦਾ ਉੱਥੇ ਚੁਣਿਆ ਗਿਆ ਸੀਗਾ, ਉਹ ਚੁਣਿਆ ਚਲਾ ਕੇ ਅੰਦਰ ਕਰਤਾ।
ਜੀ ਜੀ ਹਾਂ, ਅੰਮ੍ਰਿਤਪਾਲ ਜੀ,
ਪਰ ਜੇ ਬੰਦਾ ਚੁਣਿਆ ਜਾਂਦਾ ਤੇ ਉਹਨੂੰ ਉਹਨੂੰ ਰਿਪਰੈਜ਼ੈਂਟ ਕੌਣ ਕਰ ਰਿਹਾ? ਉਹਦੇ ਹਿਊਮਨ ਰਾਈਟਸ ਹੈ ਨਹੀਂਗੇ ਕੋਈ ਵੀ।
ਬਿਲਕੁਲ ਬਿਲਕੁਲ
ਉਹਦੇ ਹਿਊਮਨ ਰਾਈਟਸ ਇਹਨਾਂ ਨੇ ਭੰਗ ਕਰਤੇ ਵੀ ਜਿਹੜਾ ਇੱਕ ਪੁਲਿਸ ਕਮਿਸ਼ਨਰ ਜਾਂ ਕੋਈ ਵੀ ਉਹ ਲਿਖ ਕੇ ਦੇ ਦਿੰਦਾ ਵੀ ਜੇ ਤੇ ਆ ਗਿਆ ਤੇ ਇਹਨੇ ਸਟੇਟਮੈਂਟ ਦੇ ਦਿੱਤੀ ਤਾਂ ਉੱਥੇ ਅੱਗ ਲੱਗ ਜਾਊਗੀ।
ਦੱਸੋ।
ਉਹ ਬਈ ਉਹ ਇੰਨੀ ਆ ਜਿਹੜੀ ਜਿਹੜੀ ਪਾਰਲੀਮੈਂਟ ਦੇ ਵਿੱਚ ਕੋਈ ਸਟੇਟਮੈਂਟ ਦਿੰਦਾ ਆ, ਉਹ ਪਾਰਲੀਮੈਂਟ 'ਚ ਹੀ ਹੁੰਦੀ ਆ, ਪਾਰਲੀਮੈਂਟ 'ਚ ਰਿਕਾਰਡ ਹੁੰਦੀ ਆ।
ਬਿਲਕੁਲ ਜੀ ਬਿਲਕੁਲ
ਜੇ ਉਹ ਸਪੀਕਰ ਕਹਦੇ ਵੀ ਇਹ ਚੀਜ਼ ਮਨਜ਼ੂਰ ਐਕਸੈਪਟੇਬਲ ਨਹੀਂ ਹੈਗੀ, ਉਹ ਰੇਜ਼ ਕਰ ਦਿੰਦੇ ਆ।
ਜੀ ਬਿਲਕੁਲ ਜੀ। ਇੱਕ ਪਾਸੇ ਤੇ ਤੁਸੀਂ ਗੁਰੂਆਂ ਦਾ ਨਾਮ ਲੈ ਰਹੇ ਹੋ, ਗੁਰੂਆਂ ਦੀਆਂ ਸ਼ਤਾਬਦੀਆਂ ਮਨਾ ਰਹੇ ਹੋ, ਤੇ ਦੂਜੇ ਪਾਸੇ ਗੁਰੂਆਂ ਦੇ ਉਹੀ ਸਿੱਖ ਜਾਂ ਉਹੀ ਮਜ਼ਲੂਮ ਜਿਹੜੇ ਨੇ ਉਹ ਜੇਲ੍ਹਾਂ ਦੇ ਵਿੱਚ ਜਿਹੜੀ ਆਪਣੀ ਜ਼ਿੰਦਗੀ ਜੀ ਰਹੇ ਨੇ, ਜਦੋਂ ਕਿ ਉਹਨਾਂ ਦੇ ਬਾਹਰ ਆਉਣ ਨਾਲ ਕੋਈ ਫਸਾਦ ਨਹੀਂ ਪੈ ਸਕਦਾ, ਕੋਈ ਗੜਬੜ ਨਹੀਂ ਹੋ ਸਕਦੀ।
ਅਤੇ ਯਾ ਯਾ ਬਸ ਨਹੀਂ ਨਹੀਂ ਬਿਲਕੁਲ ਬਿਲਕੁਲ ਨਹੀਂ।
ਸਗੋਂ ਇੱਕ ਬੰਦਾ ਪਾਰਲੀਮੈਂਟ ਮੈਂਬਰ ਆ, ਪਾਰਲੀਮੈਂਟ ਮੈਂਬਰ ਆਪਣੇ ਇਲਾਕੇ ਦੇ ਜਿਹੜੀ ਵਿਕਾਸ ਦੇ ਕਾਰਜ ਨੇ ਉਹਨਾਂ ਕਾਰਜਾਂ ਲਈ ਉੱਥੇ ਆਪਣੀ ਡਿਮਾਂਡ ਰੱਖ ਸਕਦਾ,
ਡਿਮਾਂਡ ਰੱਖਦਾ, ਉਹਨੂੰ ਜਿਹੜਾ ਫੰਡ ਮਿਲਦਾ ਆ ਉਹ ਲਿਆ ਕੇ ਆਪਣੀ ਕਨਸਟੀਟਿਊਐਂਸੀ 'ਚ ਖਰਚ ਕਰ ਸਕਦਾ ਆ।
ਬਿਲਕੁਲ ਕੰਸਟੀਟਿਊਸ਼ਨ ਚਲਾਏਗਾ, ਨਹੀਂ ਕਰ ਸਕਦਾ, ਨਹੀਂ ਕਰ ਸਕਦਾ।
ਹੁਣ ਉਹ ਕੋਈ ਖਰਚ ਨਹੀਂ ਕਰ ਸਕਦਾ, ਕੋਈ ਡਿਵੈਲਪਮੈਂਟ ਨਹੀਂ ਹੋ ਸਕਦੀ। ਅੱਛਾ, ਉਹਨੂੰ ਜਦੋਂ ਇਹ ਗੁਰੂ ਸਾਹਿਬਾਂ ਦਾ ਜੇ ਮਨਾਉਣੇ ਹੈ ਨਾ, ਤੁਹਾਨੂੰ ਐਜ਼ ਏ ਹੋਲ ਚੀਜ਼ ਦੇਖਣੀ ਚਾਹੀਦੀ ਆ ਵੀ ਇਹਦੇ 'ਚ ਇਹ 'ਚ ਕੀ ਚੀਜ਼ ਹੈਗੀ ਆ।
ਜੀ ਜੀ ਬਿਲਕੁਲ ਬਿਲਕੁਲ ਜੀ।
ਜਦੋਂ ਇਹਨੂੰ ਅਸੀਂ ਨਾ ਮਨਜ਼ੂਰ ਕਰਦੇ ਆ ਤਾਂ ਫਿਰ ਦਸ ਬੱਚੇ ਇਹ ਚੀਜ਼ਾਂ ਫੈਲਦੀਆਂ ਹੈਗੀਆਂ।
ਆਪਣੇ ਗੁਰੂਆਂ ਤੋਂ ਦੂਰ ਹੈ।
ਦੂਜਾ ਜਿਹੜਾ ਕਸੂਰ ਆ ਸਾਡੀ ਆਮ ਜਿਹੜੀ ਸੰਗਤ, ਸਿੱਖ ਸੰਗਤ ਦਾ ਵੀ ਕਸੂਰ ਆ।
ਜੀ ਜੀ ਜੀ
ਅਸੀਂ ਸਾਰਾ ਕੁਝ ਜਾਣਦੇ ਹੋਏ ਆਪਣੇ ਗੁਰੂ ਸਾਹਿਬਾਂ ਨੇ ਜੇ ਸਾਨੂੰ ਕਹਿਤਾ ਭੈ ਕਾਹੂ ਦੇਤ ਨਾ ਨਹਿ ਭੈ ਮਾਨ ਤਾਨ, ਅਸੀਂ ਕਿਉਂ ਭੈ ਮੰਨਦੇ ਆ?
ਜੀ
ਉਹ ਅਸੀਂ ਜੇ ਜੇ ਹੁਣ ਅੱਗੇ ਹੁੰਦਾ ਸੀ, ਜੇ ਬਾਦਸ਼ਾਹ ਦੇ ਅੱਗੇ ਹੁੰਦਾ ਸੀ ਤਾਂ ਉਦੋਂ ਹਿਊਮਨ ਰਾਈਟਸ ਕੋਈ ਨਹੀਂ ਸੀਗੇ, ਉਹ ਸ਼ਸਤਰ ਚੱਲਦੇ ਸੀਗੇ, ਉਹ ਲੋਕਾਂ ਨੇ ਵਿਦਰੋਹ ਕਰਤਾ।
ਜੀ ਜੀ
ਤੇ ਅੱਜ ਕੱਲ੍ਹ ਵੋਟਾਂ ਦਾ ਰਾਜ ਆ, ਤਾਂ ਅਸੀਂ ਵੋਟਾਂ ਤੁਸੀਂ ਇਕੱਠੇ ਹੋ ਕੇ ਵੋਟਾਂ ਨਾ ਪਾਓ, ਉਹਨਾਂ ਨੂੰ ਇਕੱਠੇ ਹੋ ਕੇ ਸੰਗਠਨ ਕਰੋ ਵੀ ਅਸੀਂ ਹਿਊਮਨ ਰਾਈਟ ਦੇ ਹਿਸਾਬ ਨਾਲ ਅਸੀਂ ਸਾਡੇ ਆ ਰਾਈਟ ਆ, ਸਾਡੇ ਪੰਜਾਬ ਦੇ ਰਾਈਟ ਆ, ਸਾਡੇ ਪੰਜਾਬ 'ਚ ਆਹ ਹੋਣਾ ਚਾਹੀਦਾ, ਆਹ ਨਹੀਂ ਹੁੰਦਾ, ਅਸੀਂ ਥੱਲੇ ਨੂੰ ਜਾ ਰਹੇ ਹਾਂ, ਜਾਂ ਸਾਡਾ ਵਾਤਾਵਰਨ ਖਰਾਬ ਹੋ ਰਿਹਾ, ਪਾਣੀ ਖਰਾਬ ਹੋਇਆ, ਹੜ੍ਹਾਂ ਨਾਲ ਬੰਦੇ ਡੁੱਬ ਜਾਂਦੇ ਆ, ਉੱਥੇ ਕੋਈ ਇੰਡਸਟਰੀ ਹੈ ਨਹੀਂ।
ਜੀ ਡੈਮੋਕ੍ਰੇਸੀ ਹੈ। ਬਿਲਕੁਲ ਬਿਲਕੁਲ ਜੀ
ਮਤਲਬ ਉਹਦੇ ਵਾਸਤੇ ਤੁਹਾਨੂੰ ਇਕੱਠੇ ਹੋ ਕੇ ਮਤਲਬ ਕਿ ਸੰਗਠਿਤ ਹੋ ਕੇ ਉਹਦੀ ਗੱਲਬਾਤ ਕਰਨੀ ਚਾਹੀਦੀ ਆ।
ਜੀ
ਤੇ ਗੌਰਮੈਂਟਾਂ ਨੂੰ ਵੀ ਚਾਹੀਦਾ ਇੰਸਟਾ ਉਹ ਪੈਸੇ ਕਰੋੜਾਂ ਰੁਪਈਏ ਇਹਨਾਂ ਤੇ ਖਰਚਦੇ ਆਪਣੇ ਜੋ ਵੀ ਉੱਥੇ ਦਿਖਾਉਂਦੇ ਆ ਜਿੱਦਾਂ ਹਨਾ।
ਬਿਲਕੁਲ। ਇਸ਼ਤਿਹਾਰਬਾਜ਼ੀ ਹੋਈ ਜਾਂ ਹੋਰ ਕੁਝ ਹੋਇਆ, ਜਾਂ ਉੱਥੋਂ ਦੀ ਇਹਨਾਂ ਜਿੰਨੇ ਵੀ ਸਾਡੇ ਰਾਜਨੀਤਿਕ ਲੋਕ ਨੇ ਇਹ ਆਪਣੀਆਂ ਹੀ ਸੁੱਖ ਸਹੂਲਤਾਂ ਲਈ ਸਰਕਾਰ ਦੇ ਜਿਹੜੇ ਟੈਕਸਾਂ ਦੇ ਪੈਸੇ ਉਹ ਆਪਣੇ ਤੇ ਖਰਚ ਰਹੇ ਨੇ।
ਹਾਂਜੀ ਬਸ ਉਹ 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 ਉਹਨਾਂ ਨੂੰ ਕਰਕੇ ਉਹਨਾਂ ਨੂੰ ਕਹਿਣ ਵੀ ਭਾਈ ਤੁਸੀਂ ਇੱਦਾਂ ਕਰੋ, ਆਪ ਆਪਣੇ ਸਭ ਤੋਂ ਜ਼ਿਆਦਾ ਗੁਰਦੁਆਰਾ ਸੁਸਾਇਟੀ, ਐਸ ਜੀ ਪੀ ਸੀ, ਤਾਂ ਜਿਹੜੇ ਮੋਹਰੀ ਆ, ਮੋਤਬਰ ਆ, ਉਹਨਾਂ ਦਾ ਫਰਜ਼ ਵੀ ਬਣਦਾ ਆ।
ਵਿਕਾਸ ਕਿੱਥੋਂ ਹੋਣਾ? ਜੀ ਜੀ ਬਣਦਾ
ਉਹਨਾਂ ਦਾ ਫਰਜ਼ ਬਣਦਾ ਵੀ ਸੰਗਤਾਂ ਨੂੰ ਕਹਿਣ ਨੂੰ ਵੀ ਖਬਰਦਾਰ ਹੋਵੋ, ਜੇ ਤੁਹਾਡੇ ਆਹ ਰਾਈਟ ਆ, ਇਹਦੇ ਖਾਤਰ ਤੁਸੀਂ ਇਕੱਠੇ ਹੋ ਕੇ ਗੌਰਮੈਂਟ ਕੋਲ ਗੱਲ ਕਰੋ ਕੋਈ। ਤੇ ਤਾਂ ਕਰਕੇ ਉਹ ਵੀ ਕਰਨ।
ਜੀ
ਉਦੋਂ ਗੌਰਮੈਂਟ ਨੂੰ ਵੀ ਚਾਹੀਦਾ ਵੀ ਜੇ ਪਹਿਲਾਂ ਤਾਂ ਸਕੂਲਾਂ ਦੇ ਵਿੱਚ ਉਹ ਚੀਜ਼ਾਂ ਜਿਹੜੀਆਂ ਠੀਕ ਨਹੀਂ ਹੈਗੀਆਂ ਉਹ ਖਤਮ ਕੀਤੀਆਂ ਜਾਣ।
ਜੀ ਬਿਲਕੁਲ।
ਉੱਥੇ ਹੁਣ ਹਰ ਗੱਲ 'ਚ ਰੌਲੀ ਪੈ ਜਾਂਦੀ ਆ, ਬੱਚਿਆਂ ਨੂੰ ਐਗਜ਼ਾਮ 'ਚ ਨਹੀਂ ਬਹਿਣ ਦਿੱਤਾ, ਉਹਨੇ ਕੜਾ ਪਾਇਆ ਸੀ ਜੀ, ਜਾਂ ਉਹਨੇ ਕੋਈ ਕੀਤਾ ਸੀ। ਜੋ ਇਹ ਗੱਲਾਂ ਜਦ ਤੁਹਾਨੂੰ ਮੌਲਿਕ ਰਾਈਟ ਮਿਲ ਚੁੱਕੇ ਆ, ਉਹ ਕਿਉਂ ਹੁੰਦੀਆਂ ਉਹ ਚੀਜ਼ਾਂ?
ਤੇ ਉੱਤੇ ਬਹਿਸ ਕਰਦੀ।
ਇਹਦਾ ਮਤਲਬ ਗੌਰਮੈਂਟ ਨਾਕਾਮ ਆ ਨਾ ਜਿੱਦਾਂ ਹੈਗੀ ਆ।
ਬਿਲਕੁਲ ਬਿਲਕੁਲ ਨਕਾਮ, ਬਿਲਕੁਲ ਜੀ
ਤੇ ਅਸੀਂ ਅਸੀਂ ਜਿਹੜੇ ਆ, ਅਸੀਂ ਅਸੀਂ ਤਾਂ ਮਤਲਬ ਅਸੀਂ ਤਾਂ ਚਲੋ ਹੁਣ ਬਾਹਰ ਬੈਠੇ ਆ ਨਾ ਜਿੱਦਾਂ ਹੈਗੇ ਆ, ਪਰ ਜਿਹੜੇ ਉੱਥੇ ਆਪਣੇ ਬੰਦੇ ਰਹਿੰਦੇ ਆ ਜਾਂ ਸਾਡੇ ਉਹ ਕਰਦੇ ਆ, ਉਹ ਇਹ 'ਚ ਨਾਕਾਮ ਰਹੇ ਆ।
ਜੀ
ਗੌਰਮੈਂਟ ਨੂੰ ਕਹਿੰਦੇ ਵੀ ਜਦ ਸਾਡੇ ਇਹ ਰਾਈਟ ਆ, ਤੁਸੀਂ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ।
ਬਿਲਕੁਲ ਬਿਲਕੁਲ
ਉਹ ਉੱਥੋਂ ਦੇ ਜਿਹੜੇ ਚੀਫ ਮਿਨਿਸਟਰ ਜਿੱਦਾਂ ਵੱਖ ਵੱਖਰੇ ਪ੍ਰੋਵਿੰਸ ਆ, ਉਹਨਾਂ ਨੂੰ ਜਾ ਕੇ ਇਹ ਗੁਰੂ ਸਾਹਿਬ ਦੇ ਇਹ ਤਿੰਨ ਸਾਢੇ ਤਿੰਨ ਸੌ ਸਾਲਾਂ ਤੇ ਸਾਨੂੰ ਇਕੱਠੇ ਹੋ ਕੇ ਉਹਨਾਂ ਦੀ ਸਿੱਖਿਆ ਲੈ ਕੇ ਇਹ ਤੇ ਪਹਿਰਾ ਦੇਣਾ ਚਾਹੀਦਾ, ਇੰਸਟੈਡ ਆਫ ਖੁਸ਼ੀਆਂ ਕਰਨ ਤੇ ਜੀ ਉਹਨਾਂ ਨੇ ਆਹ ਸ਼ੋਅ ਕਰਤਾ, ਉਹਨਾਂ ਨੇ ਆਹ ਕਰਤਾ, ਆਹ ਸ਼ਬਦ ਕਰਤਾ, ਆਹ ਕੀਰਤਨ ਕਰਤਾ ਤੇ ਕਹਿਣਾ ਕਰੋੜਾਂ ਰੁਪਈਏ ਖਰਚ ਹੋ ਗਏ, ਬਸ ਵਿੱਚੋਂ ਮਤਲਬ ਕਿ ਉਹਦੀ ਸਿੱਖਿਆ ਅਸੀਂ ਗੁਰੂ ਆਪਣੇ ਸੰਗ ਨੂੰ ਕੁਛ ਨਹੀਂ ਦਿੱਤਾ।
ਜੀ ਜੀ ਬਿਲਕੁਲ ਜੀ ਬਿਲਕੁਲ। ਮਤਲਬ ਵਿਖਾਵਾ ਕਰ ਰਹੇ ਨੇ, ਆਪਾਂ ਗੁਰੂ ਸਾਹਿਬ ਦੀਆਂ ਜਿਹੜੀਆਂ ਸਿੱਖਿਆਵਾਂ ਨੇ ਉਹਨਾਂ ਉੱਤੇ ਚੱਲਣ ਦਾ ਯਤਨ ਨਹੀਂ ਕਰ ਰਹੇ।
ਹਾਂ ਹਾਂਜੀ, ਉਹ ਅੱਛਾ, ਫਿਰ ਇਹਦੇ ਤੇ ਦੇਖੋ ਆਪਾਂ ਜਦੋਂ ਗੱਲ ਕਰਦੇ ਹਾਂ ਨਾ ਵੀ ਦੇਖੋ ਭਾਈ ਕਿਰਪਾ ਰਾਮ ਜਿਹੜੇ ਹੁਣੇ ਆਏ ਸੀ ਨਾ, ਉਹਨਾਂ ਨੂੰ ਕਹਿੰਦੇ ਆ ਉਹ ਲੀਡਰ ਸੀਗੇ ਜਾਂ ਬਾਕੀ ਵੀ ਹੋਣਗੇ।
ਹਾਂਜੀ ਹਾਂਜੀ ਆ ਬਿਲਕੁਲ ਜੀ ਬਿਲਕੁਲ
ਉਹ ਉਹਨਾਂ ਦੇ ਜਦੋਂ ਉਹ ਕਹਿੰਦੇ ਆ, ਇਤਿਹਾਸ ਕਹਿੰਦਾ ਵੀ ਜਿਸ ਵੇਲੇ ਗੁਰੂ ਤੇਗ ਬਹਾਦਰ ਜੀ ਚਲੇ ਗਏ ਆ ਦਿੱਲੀ ਨੂੰ ਚਲੇ ਗਏ, ਉਹ ਉੱਥੇ ਅਨੰਦਪੁਰ ਟਿਕ ਗਏ ਆ।
ਜੀ ਜੀ
ਅੱਛਾ, ਫਿਰ ਉਹ ਇਤਿਹਾਸ ਇਹ ਵੀ ਕਹਿੰਦਾ ਵੀ ਉਹ ਅਨੰਦਪੁਰ ਰਹੇ ਆ, ਉਹ ਮੁੜ ਕੇ ਕਸ਼ਮੀਰ ਨਹੀਂ ਗਏ।
ਵਾਪਸ ਨਹੀਂ ਗਏ
ਤੇ ਉੱਨੀ ਸੌ ਨੜਿਨਵੇਂ ਤਿੰਨ ਸੌ ਸਾਲ ਜਦੋਂ ਆਪਣੇ ਸੋਲਾਂ ਸੌ ਨੜਿਨਵੇਂ ਤੇ ਜਦੋਂ ਗੁਰੂ ਸਾਹਿਬ ਨੇ ਅੰਮ੍ਰਿਤ ਛਕਿਆ, ਉਹਨਾਂ ਨੇ ਅੰਮ੍ਰਿਤ ਛਕਿਆ ਤੇ ਉਹ ਕਿਰਪਾ ਰਾਮ ਤੋਂ ਕਿਰਪਾ ਸਿੰਘ ਬਣੇ ਆ।
ਜੀ, ਠੀਕ
ਫਿਰ ਉਹਨਾਂ ਨੇ ਕਹਿੰਦੇ ਸ਼ਹਾਦਤ ਵੀ ਪਾਈ ਆ ਚਮਕੌਰ ਦੇ ਗੜੀ ਦੇ ਵਿੱਚ ਐਜ਼ ਏ ਕਿਰਪਾ ਸਿੰਘ।
ਜੀ ਜੀ ਜੀ
ਉਹ ਤੋਂ ਸਾਨੂੰ ਸਿੱਖਿਆ ਮਿਲਦੀ ਆ ਵੀ ਗੁਰੂ ਸਾਹਿਬਾਂ ਨੇ ਉਹ ਬੰਦੇ ਜਿਹੜੇ ਬੰਦੇ ਇੰਨੇ ਡਰਦੇ ਸੀਗੇ, ਕਿਸੇ ਨੂੰ ਕਹਿੰਦੇ ਸੀ ਸਾਡੇ ਮਦਦ ਕਰੋ, ਪਰ ਜਦੋਂ ਗੁਰੂ ਸਾਹਿਬਾਂ ਕੋਲ ਆਏ ਆ ਉਹਦਾ ਰਿਜ਼ਲਟ ਸ਼ਹਾਦਤ ਦਾ ਕੀ ਨਿਕਲਿਆ, ਉਹ ਵੀ ਭੈ ਰਹਿਤ ਹੋ ਗਏ ਆ।
ਪੈਰਾ ਤੋਂ
ਉਹ ਉਹ ਕਹਿੰਦੇ ਅਸੀਂ ਖੜੇ ਹੋ ਕੇ ਆਪ ਲੜਾਂਗੇ। ਮਤਲਬ ਉਹ ਉਹ ਇਹ ਚੀਜ਼ਾਂ ਆ, ਇਹ ਇਹ ਇਹਨਾਂ ਤੋਂ ਸਾਨੂੰ ਇਹ ਸਿੱਖਿਆ ਮਿਲਣੀ ਚਾਹੀਦੀ ਹੈ।
ਬਿਲਕੁਲ ਬਿਲਕੁਲ
ਜੇ ਭੈ ਰਹਿਤ ਹੋਣਾ ਤਾਂ ਸਾਨੂੰ ਇੱਦਾਂ ਹੋਣਾ ਚਾਹੀਦਾ।
ਇਦਾਂ ਹੋਣਾ ਚਾਹੀਦਾ।
ਇਹ ਸਿੱਖਿਆ ਸਾਨੂੰ ਆਪ ਜਿਹੜੇ ਆ ਸਾਡੇ ਆਪਣੇ ਸ਼੍ਰੋਮਣੀ ਕਮੇਟੀ ਮੈਨੂੰ ਪਤਾ ਨਹੀਂ ਕੀ ਕਰਦੀ, ਉਹਨਾਂ ਨੂੰ ਚਾਹੀਦਾ ਕਰਨਾ।
ਖਾਸ ਜ਼ਿੰਮੇਵਾਰੀ ਉਹਨਾਂ ਦੀ, ਧਰਮ ਪ੍ਰਚਾਰ ਕਮੇਟੀਆਂ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਜਾਂ ਹੋਰ ਹੋਰ ਸਿੱਖ ਸੰਸਥਾਵਾਂ ਨੇ,
ਹਾਂਜੀ, ਰਾਈਟਰ ਆ ਰਾਈਟਰ ਆ, ਲੇਖਕ ਆ, ਡਰਾਮੇ ਕਰਨ ਵਾਲੇ ਬੰਦੇ ਆ ਜਾਂ ਹੋਰ ਕੁਝ ਵੀ ਹੈਗੇ ਆ, ਉਹਨਾਂ ਨੂੰ ਇਹ ਪ੍ਰਚਾਰ ਕਰਕੇ ਸੰਗਤਾਂ ਨੂੰ ਇਹ ਜਿਹੜਾ ਇਹ ਦੱਸਣਾ ਚਾਹੀਦਾ।
ਆਹ ਸਾਡੇ ਬੁੱਧੀਜੀਵੀ ਨੇ, ਬਹੁਤ ਉਹਨਾਂ ਦੀ ਜ਼ਿੰਮੇਵਾਰੀਆਂ ਨੇ।
ਹਾਂਜੀ, ਸਾਨੂੰ ਇਹਦੇ ਚੋਂ ਕੀ ਸਿੱਖਿਆ ਮਿਲਦੀ ਹੈ।
ਜੀ ਜੀ
ਸੋ ਮੇਰਾ ਤਾਂ ਲੇਹਲ ਸਾਹਿਬ ਇਹ ਮਤਲਬ ਸੀਗਾ ਥੋੜਾ ਜਿਹਾ ਕਹਿਣ ਦਾ ਵੀ ਬੰਦੇ ਉੱਦਾਂ ਹੀ ਲਿਖ ਦਿੰਦੇ ਆ, ਤੇ ਉਹ ਬੰਦੇ ਲਿਖ ਦਿੰਦੇ ਆ, ਕਈ ਬੰਦੇ ਮੰਨਦੇ ਆ, ਕਈ ਬੰਦੇ ਵਿਚਾਰ ਨਹੀਂ ਕਰਦੇ, ਕਈ ਕਰਦੇ ਆ।
ਜੀ ਜੀ
ਪਰ ਮੇਰਾ ਖਿਆਲ ਇਹ ਸੀਗਾ ਵੀ ਤਾਂ ਕਰਕੇ ਮੈਂ ਲਿਖਿਆ ਸੀਗਾ। ਹਾਂ, ਇਹ ਕੰਟਰੋਵਰਸੀ ਚੀਜ਼ਾਂ ਹੈਗੀਆਂ ਆ, ਪਰ ਮੈਂ ਚਾਹੁੰਦਾ ਆ ਵੀ ਸਾਰਿਆਂ ਨੂੰ ਬੈਠ ਕੇ ਸੋਚਣਾ ਚਾਹੀਦਾ ਆ।
ਆ ਵੀ ਕੰਟਰੋਵਰਸੀ 'ਚ ਨਾ ਪੈ ਕੇ ਸਗੋਂ ਗੁਰੂ ਸਾਹਿਬ ਦੀਆਂ ਸਿੱਖਿਆਵਾਂ ਵੱਲ ਤੁਰਨ ਦਾ ਜੀ ਜੀਣਾ ਚਾਹੀਦਾ।
ਉਹ ਤੇ ਸਾਨੂੰ ਅਮਲੀ ਜੀਵਨ ਦੇਣਾ ਚਾਹੀਦਾ, ਜਿਹੜਾ ਕਰਨੀ ਪ੍ਰਧਾਨ ਆ ਸਾਡੇ ਧਰਮ ਦੇ ਵਿੱਚ।
ਜੀ ਜੀ ਜੀ
ਇਹ ਇੰਸਟੈਡ ਆਫ ਦੇਖ ਦਿਖਾਵਾ ਪ੍ਰਧਾਨ ਨਹੀਂ ਹੈ, ਕਰਨੀ ਪ੍ਰਧਾਨ ਆ।
ਜੀ ਜੀ
ਸਾਨੂੰ ਉਹਨਾਂ ਦੇ ਧਾਰਨੀ ਬਣ ਕੇ ਉਹ ਤੇ ਪਹਿਰਾ ਦੇਣਾ ਚਾਹੀਦਾ ਜੋ ਗੁਰੂ ਸਾਹਿਬ ਨੇ ਸਾਨੂੰ ਕਿਹਾ ਆ, ਤੇ ਫਿਰ ਹੀ ਆ ਵੀ ਆਪਾਂ ਕੁਛ ਨਾ ਕੁਛ ਅਚੀਵ ਕਰ ਸਕਦੇ
ਜੀ ਜੀ ਬਿਲਕੁਲ, ਫੇਰ ਹੀ ਆਪਾਂ ਕਹਾਂਗੇ ਵੀ ਅਸੀਂ ਸਹੀ ਢੰਗ ਨਾਲ ਗੁਰੂ ਸਾਹਿਬ ਦੀਆਂ ਜਿਹੜੀਆਂ ਸ਼ਤਾਬਦੀਆਂ ਨੇ ਜਾਂ ਉਹਨਾਂ ਦੇ ਦਿਹਾੜੇ ਨੇ ਉਹ ਮਨਾਉਣ ਦਾ ਮਕਸਦ।
ਮਨਾਉਂਦੇ। ਹਾਂਜੀ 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 ਹਾਂਜੀ। ਸੋ ਇੰਨਾ ਕੁਛ ਕਹਿਣਾ ਸੀ।
ਸੋ ਤੁਹਾਡਾ ਜੱਬਲ ਸਾਹਿਬ ਬਹੁਤ ਬਹੁਤ ਤੁਹਾਡਾ ਧੰਨਵਾਦ ਕਿ ਤੁਸੀਂ ਬਹੁਤ ਸੰਖੇਪ ਢੰਗ ਨਾਲ ਸਾਡੀ ਜਿਹੜੀ ਕਮਿਊਨਿਟੀ ਹੈ, ਖਾਸ ਕਰਕੇ ਭਾਰਤੀ ਕਮਿਊਨਿਟੀ, ਹਿੰਦੁਸਤਾਨ ਦੀ ਜਿਹੜੀ ਕਮਿਊਨਿਟੀ, ਪੰਜਾਬੀ ਕਮਿਊਨਿਟੀ, ਉਹਨਾਂ ਨੂੰ ਤੁਸੀਂ ਸਿੱਖ ਇਤਿਹਾਸ ਬਾਰੇ ਡੂੰਘਾਈ 'ਚ ਜਾਣਕਾਰੀ ਦਿੱਤੀ।
ਬਾਕੀ ਮੈਂ ਬਾਕੀ ਬਾਕੀ ਮੈਂ ਖਿਮਾ ਦਾ ਜਾਚਕ ਹਾਂ, ਜੇ ਕੋਈ ਮੈਂ ਗਲਤ ਕਹਿ ਗਿਆ ਹੋਵਾਂ ਤਾਂ ਮਾਫ ਕਰਨਾ। ਮਤਲਬ ਕਿ ਆਪਣੇ ਵੱਲੋਂ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਮੈਂ ਆਪ ਲਿਖ ਲਈਦਾ ਆ ਤੇ ਕਈ ਵਾਰੀ ਸਪੀਕ ਕਰਨਾ, ਤੁਹਾਨੂੰ ਪਤਾ ਵੀ ਕਈ ਵਾਰੀ ਕੋਈ ਅੱਖਰ ਮੂੰਹ ਚੋਂ ਨਿਕਲ ਜਾਂਦਾ ਆ, ਤਾਂ ਉਹਦੀ ਮੈਂ ਖਿਮਾ ਮੰਗਦਾ ਤੁਹਾਡੇ ਤੋਂ ਤੇ ਤੁਹਾਡੀ ਸੰਗਤ ਤੋਂ।
ਜੀ ਬਿਲਕੁਲ।
ਹਾਂਜੀ ਹਾਂਜੀ।
ਸੋ ਇਹ ਸੀ ਸਾਡੇ ਸਰਦਾਰ ਸੁਰਿੰਦਰ ਸਿੰਘ ਜੀ ਜੱਬਲ। ਇਹਨਾਂ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜਾ ਸਾਡੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਤਿੰਨ ਸੌ ਪੰਜਾਹਵੇਂ ਸ਼ਹੀਦੀ ਜਿਹੜੀ ਸ਼ਤਾਬਦੀ ਸੀ ਉਹਦੇ ਉੱਤੇ ਇੱਕ ਆਰਟੀਕਲ ਲਿਖਿਆ ਸੀ, ਜਿੱਥੇ ਅਸੀਂ ਤੁਹਾਡੇ ਨਾਲ ਸਾਂਝ ਪਾਈ ਹੈ। ਸੋ ਮਿਲਦੇ ਹਾਂ ਅਸੀਂ ਇੱਕ ਹੋਰ ਨਵੀਂ ਚਰਚਾ ਲਈ, ਉਦੋਂ ਤੱਕ ਨਿਰੰਜਨ ਸਿੰਘ ਲੈਲ ਨੂੰ ਦਿਓ ਇਜਾਜ਼ਤ, ਰੱਬ ਰਾਖਾ।
ਗੁਰ ਫਤਿਹ ਜੀ।